ਕਾਹਦੀ ਜ਼ਿੰਦਗੀ ਯਾਰ ਗਰੀਬਾਂ ਦੀ, ਇਹ ਖੇਡ ਏ ਸਭ ਨਸੀਬਾਂ ਦੀ। ਕੋਈ ਸੁੱਕੀਆਂ ਨੂੰ ਵੀ ਤਰਸਦੇ ਆ ਤੇ ਕੋਈ ਚੋਪੜੀਆਂ ਵੀ ਸੁੱਟਦੇ ਨੇ। ਕੋਈ ਹਾਲ ਨਹੀਂ ਆ। ਵਾਹ ਰੱਬਾ, ਤੇਰੇ ਭਾਣੇ ਤੇ ਭੁੱਖੇ ਰਹਿਣ ਨਿਆਣੇ। ਹੈਂ, ਉਹ ਜੇ ਅੱਜ ਕ- ਕਿਤੇ ਕੰਮ ਨੂੰ ਸਾਡਾ ਦਿਲ ਕੀਤਾ ਹੀ, ਅੱਬਲ ਤੇ ਅਸੀਂ ਬਾਰਾਂ ਮਹੀਨੇ ਤੀਹ ਦਿਨ ਕੰਮ ਕਰਦੇ ਹੀ ਨਹੀਂ। ਸਰਕਾਰ ਕ- ਕ- ਕਣਕ ਫ੍ਰੀ ਦੇਣ ਡਈ ਆ, ਦਾਲ ਆਟਾ ਫ੍ਰੀ ਦੇਣ ਡਈ ਆ, ਸਾਰਾ ਕੁਝ ਫ੍ਰੀ ਦੇਣ ਡਈ ਆ। ਜੇ ਅੱਜ ਕਿਤੇ ਦਿਲ ਕੀਤਾ ਇਹ ਕੰਮ ਨੂੰ ਤੇ ਤੂੰ ਮੀਂਹ ਪਾਤਾ। ਉਹ ਭਰਾ, ਇਦਾਂ ਤਾਂ ਨਾ ਕਰਦਾ, ਉਹ ਕੋ ਬੱਚਿਆਂ ਬਾਰੇ ਸੋਚ ਲੈਂਦਾ ਭਰਾਵਾ, ਤੂੰ ਤੂੰ ਕੁਛ ਨਹੀਂ ਸੋਚਦਾ। ਚਲੋ ਉਹਦੇ ਭਾਣੇ ਤੇ ਭੁੱਖੇ ਰਹਿਣ ਨਿਆਣੇ। ਉਹਨੇ ਆਪੇ ਹੀ ਕਿਤੋਂ ਨਾ ਕਿਤੋਂ, ਜੇ ਉਹ ਪੱਥਰ 'ਚ ਕੀੜੇ ਨੂੰ ਰੋਟੀ ਦੇ ਸਕਦਾ ਵਾ ਤੇ ਸਾਨੂੰ ਵੀ ਦਊਗਾ ਹੀ। ਚੱਲ ਕੋਈ ਗੱਲ ਨਹੀਂ, ਵੇਖਦੇ ਆ, ਕੀ ਪਤਾ ਕੋਈ ਆ ਹੀ ਜਾਵੇ ਦਿਹਾੜੀ ਲਾਉਣ ਆਉਣ ਵਾਸਤੇ ਵੀ।
ਆ ਰੱਬਾ, ਤੇਰਾ ਵੀ ਸਿਆਪਾ ਹੀ ਆ। ਦਿਹਾੜੀ ਲੱਗਦੀ ਕਿਤੇ ਇੱਕ, ਉਹ ਵੀ ਮੀਂਹ ਪਵਾ ਦੇਣਾ। ਕਿਤੇ ਰੋਟੀ ਵੀ ਕਰਮਾਂ ਨਸੀਬ ਨਹੀਂ ਰੱਬਾ, ਕਰੇ ਮੀਂਹ ਪਵਾਈ ਜਾਣਾ ਰੱਬਾ ਤੂੰ। ਕੀ ਕਰਨਾ ਹੁਣ, ਦਿਹਾੜੀ ਮਰ ਗਈ ਅੱਜ। ਉਹ ਨਿਆਣੇ ਵਾਸਤੇ ਕੀ ਲੈ ਕੇ ਜਾਣਾ ਤੇ ਕੀ ਕਰਨਾ ਹੁਣ। ਰੱਬਾ ਤੇਰਾ ਬੇਅੰਤ ਵਾ ਕਰੇ। ਕਦੇ ਮਹੀਨੇ ਬਾਅਦ ਇੱਕ ਦਿਹਾੜੀ ਲੱਗਦੀ ਚੱਸਵਾ ਨਾ, ਉਹ ਵੀ ਮੀਂਹ ਪਵਾ ਦੇਣਾ। ਰੱਬਾ ਤੇਰੇ ਰੰਗ ਨਿਆਰੇ।
ਹਾਂ।
ਉਹ ਬੱਲੇ ਬੱਲੇ, ਹੋ ਕੀ ਹਾਲ ਭਾਜੀ? ਕੀ ਹਾਲ? ਸਤਿ ਸ੍ਰੀ ਅਕਾਲ ਭਾਜੀ।
ਓਏ ਆ ਆ ਬਗੀਚਾ, ਹੋਰ ਕੀ ਹਾਲ ਚਾਲ ਈ?
ਵਧੀਆ ਬਗੀਚੇ ਭਾ, ਤੂੰ ਸੁਣਾ।
ਹੋਰ
ਆ ਵਧੀਆ ਵਧੀਆ ਵਧੀਆ।
ਕਿੱਦਾਂ ਫਿਰ, ਠੀਕ ਆ?
ਆ ਵਧੀਆ, ਦੇ ਕਾਹਦਾ ਠੀਕ ਆ।
ਉਹ ਹਾਂ।
ਦਿਹਾੜੀ ਲਾਉਣ ਗਏ, ਮੀਂਹ ਪੈ ਗਿਆ।
ਹੋ ਯਾਰ, ਮੈਂ ਤੇ ਆਪ, ਓਏ ਹੋਏ ਹੋਏ, ਬੜੀ ਮੁਸ਼ਕਲ ਨਾਲ ਅੱਜ ਕਿਤੇ, ਜੇ ਕਿਤੇ ਪਹਿਲਾਂ ਰੱਬ ਨੇ ਬਿਮਾਰੀ ਪਾ ਛੱਡੀ ਸੀ। ਉਹ ਬਿਮਾਰ ਆ, ਬਹਿ ਜਾ ਯਾਰ, ਬਹਿ ਬਹਿ ਕੇ ਗੱਲ ਕਰ ਲੈਂਦੇ ਆ, ਆ ਜਾ, ਆ ਜਾ।
ਆ ਮੈਂ ਸੰਦ ਰੱਖਦਾ, ਮੈਂ ਬਗੀਚੇ ਭਾ ਮੈਂ।
ਉਹ ਸੁੱਟ ਪਰਾਂ ਸੰਦ, ਅੱਗ ਲਾ ਇਹਨਾਂ ਨੂੰ।
ਨਹੀਂ ਭਰਾਵਾ, ਇਹਨਾਂ ਬਿਨਾਂ ਕਾਹਦੀ ਜ਼ਿੰਦਗੀ, ਸੰਦਾਂ ਬਿਨਾਂ।
ਜਦੋਂ ਕੰਮ ਹੀ ਨਹੀਂ ਆਉਣੇ ਤਾਂ ਕੀ ਕਰੀਏ ਭਰਾ?
ਕੀ ਦੱਸਾਂ ਤੈਨੂੰ ਨੀਚੇ ਸਿਆਂ।
ਹੈਂ, ਦੱਸ।
ਇੱਕ ਦਿਹਾੜੀ ਲੱਗੀ ਕਿਤੇ ਅੱਜ, ਕਿਤੇ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਉਹ ਵੀ ਕਿਤੇ ਸਿਆਪਾ ਹਨ, ਮੀਂਹ ਪੈ ਗਿਆ।
ਓਹੋ, ਪਹਿਲਾਂ ਰੱਬ ਨੇ ਉਤਰਾ ਸਾਨੂੰ ਡੋਬ ਛੱਡਿਆ ਈ। ਉਹ ਕਦੀ ਕਰੋਨਾ ਆ ਗਿਆ ਈ, ਕਦੀ ਕੋਹ ਆ ਗਿਆ ਈ, ਕਦੀ ਕੋ ਉਹ ਅਮੀਰਾਂ ਦੇ ਚੋਚਲੇ ਸੀ, ਉਹ ਰਗੜੇ ਤੇਰੇ ਮੇਰੇ ਵਰਗੇ ਗਰੀਬ ਗਏ।
ਉਹ ਕਦੀ ਨੋਟਬੰਦੀ ਆ ਗਈ ਕਦੀ।
ਉਹ ਉਹ ਲੋਟਬੰਦੀ ਸੀ ਜਿਹੜੀ, ਉਹ ਹੀ ਉਹ ਜਿਹ ਚ ਲੋਕੀ ਉਹ ਲਾਈਨਾਂ ਜੀਆਂ ਚਲਾ ਕੇ ਪੈਸੇ ਲੈਣ ਜਾਂਦੇ ਸੀ।
ਉਹ ਸਾਡੇ ਲੋਕਾਂ ਥੋੜੀ, ਵੱਡਿਆਂ ਲੋਕਾਂ ਚੋਚੇ ਆ, ਸਾਡੇ ਵਾਸਤੇ ਤੇ ਉਹੀ ਆ ਉਹ ਕਮਾ ਲੈਣਾ।
ਚਲੋ ਭਰਾਵਾ ਕੀ ਕਰੀਏ, ਪ- ਅੱਜ ਜੇ ਕਿਤੇ ਦਿਹਾੜੀ ਲਾਉਣ ਨੂੰ ਦਿਲ ਕੀਤਾ ਹੀ, ਘਰੋਂ ਨਿਕਲੇ ਹੀ ਹਾਂ। ਉਹ ਘਰੋਂ ਗਾਲਾਂ ਗੂਲਾਂ ਖਾ ਕੇ ਆਏ ਵੀ ਚੱਲ ਯਾਰ ਦਿਹਾੜੀ ਲਾ ਆਉਂਦੇ ਆ, ਕਿਤੇ ਬੱਚਿਆਂ ਦੀ ਰੋਟੀ ਪਾਣੀ ਹੋ ਜਾਊਗਾ।
ਹੂੰ।
ਤੇ ਉਹ ਭਰਾਵਾ ਮੀਂਹ ਨੇ ਅੱਜ ਕਿ- ਕਿਆ ਬੇੜਾ ਹੀ ਗਰਕ ਹੋ ਗਿਆ ਅੱਜ ਤੇ।
ਮੀਂਹ ਨੇ ਤੇ ਸਾਰਾ ਹੀ ਬੇੜਾ ਗਰਕ ਕਰਤਾ ਈ ਉਹ। ਹੈਂ, ਉਹ ਉਹ ਅਮੀਰਾਂ ਨੂੰ ਕਾਹਦੀ ਟੈਨਸ਼ਨ, ਰਮਾਨ ਨਾਲ ਗੱਡੀਆਂ ਚ ਆਉਣਾ, ਗੱਡੀਆਂ 'ਚ ਜਾਣਾ ਤੇ ਜਿੱਥੇ ਮਰਜ਼ੀ ਉਹ ਗੱਲ ਹੈ।
ਉਹ ਭਾ ਉਹ ਭਾਰੂ ਭਾ ਰੂਟ ਸਿਆ ਰਾਤੀ ਦੇ ਨਾ ਸ਼ਾਮੀ ਬੰਦਾ ਆਇਆ ਕਦੇ।
ਉਹ ਬਗੀਚਾ ਦਾ ਸੁਣ ਤੇ ਸਹੀ, ਸਾਡਾ ਤੇ ਉਹ ਹਿਸਾਬ ਹੋਇਆ ਵਾ, ਉਹ ਉਹ ਰੂੜੀ ਦੇ ਕੁੱਤੇ ਵਾਲਾ ਹੈਂ, ਉਹ ਅਗਲੇ ਉੱਥੋਂ ਵੀ ਲੱਤ ਮਾਰ ਕੇ ਭਜਾ ਦਿੰਦੇ ਆ।
ਹੂੰ।
ਉਹੋ ਹਿਸਾਬ ਅੱਜ ਰੱਬ ਨੇ ਕੀਤਾ ਵਾ, ਉਹਨੇ ਲੱਤ ਮਾਰਤੀ ਆ। ਕੀ ਕਰੀਏ ਤੇ ਕੀ ਨਾ ਕਰੀਏ ਭਰਾਵਾ।
ਚੌਂਕਾ ਹੀ ਨਹੀਂ ਖਲੋਂਦੇ ਆਪਾਂ ਨੂੰ, ਚੌਂਕਾ ਹੀ ਆਪਾਂ ਨੂੰ ਨਹੀਂ ਖਲੋਂਦੇ ਦਿਹਾੜੀ ਵਾਲੇ। ਉਹ ਰਾਤੀ ਬੰਦਾ ਆਇਆ ਇੱਕ ਵਿਹਲਾ, ਮੈਂ ਬਹੁਤ ਦਿਨ ਹੱਥ ਵਿਹਲਾ, ਮੈਨੂੰ ਕਹਿੰਦਾ ਯਾਰ ਭਾਊ ਬਗੀਚਾ ਜਿਹਾ ਕਹਿੰਦਾ ਸੁੱਟਣੀ, ਕਹਿੰਦਾ ਯਾਰ ਆਪਣੀ ਬੱਜਰੀ ਆ ਕੋਠੇ ਚੜਾਉਣੀ ਆ। ਮੈਂ ਚੜਾ ਦਿੰਨੇ ਆ, ਦਿਹਾੜੀ ਟੁੱਕੀ ਰੁਪਈਆ ਠੇਕੇ ਦੇ ਨਾਲ। ਮੈਂ ਬਾਰਾਂ ਸੌ ਕਹਿ, ਕਹਿੰਦਾ ਨਹੀਂ ਅੱਠ ਸੌ ਰੁਪਈਆ। ਮੈਂ ਕਰ ਨੌ ਸੌ ਦੀ ਦਿਹਾੜੀ। ਉਹ ਕਰਨਾ ਅੱਗੇ ਇੱਕ ਟੋਕਰੀ ਸੁੱਟੀ ਤੇ ਮੀਂਹ ਨਾਲੇ ਮੀਂਹ ਪੈ ਗਿਆ।
ਯਾਰ ਰੱਬ ਨਹੀਂ ਕਿਸੇ ਦੀ ਵੀ ਸੋਚਦਾ, ਪਤਾ ਨਹੀਂ ਹੁਣ ਉਹਨੇ। ਚਲੋ ਆਂਦੇ ਆ ਨਾ ਸਿਆਣਿਆਂ ਦੀ ਕਹਾਵਤ ਆ ਵੀ ਜੋ ਕਰਦਾ ਰੱਬ ਚੰਗੇ ਲਈ ਕਰਦਾ, ਕੀ ਪਤਾ ਚੰਗੇ ਲਈ ਕੀਤਾ ਹੋਵੇ।
ਕਾਹਦਾ ਭਾਰੂ ਸਿਆ ਚੰਗਾ ਕੀਤਾ ਆਪਣਾ ਕੀ ਪਿਆ ਜੋ ਕੀ ਉਹ ਘਰ ਕੀ ਸ਼ਾਮੀ ਲੈ ਕੇ ਜਾਣਾ ਤੇ ਕੀ ਘਰ ਲੈ ਕੇ ਜਾਣਾ। ਮੌਸਮ ਵੇ ਕੀ ਮੌਸਮ ਦਾ ਕੀ ਹਾਲ ਵੇ।
ਹਾਂ, ਉਹ ਤੇ ਮੈਂ ਤੈਨੂੰ ਕਹਿਣ ਲੱਗਾ ਵੀ ਵੇਖ ਬੱਦਲ ਕਿੱਦਾਂ ਚੜੇ ਪਏ, ਕਾਲੇ ਬੱਦਲ ਹੋਏ ਪਏ ਈ। ਉਹ ਦੱਸ, ਉਹ ਬੱਦਲ ਤੇ ਕਾਲੇ ਹੋਣੇ ਹੋਣੇ ਸੀ, ਨਾਲ ਸਾਨੂੰ ਵੀ ਕਾਲਾ ਕਰ ਛੱਡਿਆ ਇਹਨੇ ਤੇ ਓਏ ਅੱਜ।
ਰੱਬ ਬੜਾ ਬੇਅੰਤ ਉਹਦੇ ਰੰਗਾਂ 'ਚ ਕਿਹੜਾ ਕਿਹੜੇ ਜਾਣੇ ਉਹਦੇ।
ਉਹ ਭਰਾਵਾ, ਉਹ ਸਿਆਣਿਆਂ ਦੀ ਕਹਾਵਤ ਸੱਚੀ ਆ ਵੀ ਜਿਹੜੇ ਉਹ ਉਹ ਹੈ ਸੀ ਨਾ ਗਾਣਾ, ਉਹ ਖਾਣ ਕੁੱਤੇ ਮੀਰਾਂ ਦੇ ਬਿਸਕੁਟ ਤੇ ਉਹ ਭੁੱਖੇ ਬੰਦੇ ਕੌਣ ਪੁੱਛਦਾ ਭਰਾਵਾ।
ਹੂੰ ਹੂੰ ਕੌਣ ਪੁੱਛਦਾ?
ਉਹ ਕੋਈ ਰੋਟੀ ਦੇ ਕੇ ਰਾਜੀ ਨਹੀਂ ਹੈਗਾ, ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ। ਉਹ ਜੇ ਕਣਕ ਮਿਲਦੀ ਸੀ ਉਹ ਤੇ ਉਹ ਵੀ ਉਹਨਾਂ ਨੇ ਨਵਾਂ ਸਿਆਪਾ ਪਾਇਆ ਸੀ, ਇਹ ਜੀ ਉਹ ਮਰਿਆਂ ਦੇ ਵੀ ਗੂਠੇ ਲਵਾਓ।
ਮਰਿਆਂ ਦੇ ਗੁੱਠੇ ਲਵਾਓ ਜੀ, ਨਵਾਂ ਸਿਆਪਾ।
ਵੇਖ ਯਾਰ, ਚਲੋ ਸਰਕਾਰਾਂ ਨੂੰ ਵੀ ਕੀ ਦੋਸ਼ ਦਈਏ ਤੇ ਕੀ ਨਾ ਦਈਏ।
ਸਰਕਾਰਾਂ ਬੜੀਆਂ ਹੈਗੀਆਂ। ਉਹ ਵੀ ਕਣਕ ਲੈਣ ਜਾਓ ਤਾਂ ਕਿੰਨੇ ਤਰਲੇ ਕਢਾਉਂਦੇ, ਪਹਿਲਾਂ ਲਾਈਨ ਚ ਲਾਉਂਦੇ, ਤੁਹਾਡਾ ਫਲਾਨਾ ਤੁਹਾਡਾ ਢੀਂਗਰਾ ਉਹ ਫਟਰ
ਉਹ ਭਰਾ ਸਿਆਣਿਆਂ ਦੀ ਕਹਾਵਤ ਸੱਚੀ ਆ ਵੀ ਉਹ ਤਗੜੇ ਦਾ ਸੱਤੀ ਵੀਹ ਸੌ ਹੁੰਦਾ ਵਾ, ਉਹ ਉਹ ਹਿਸਾਬ ਆ, ਸੱਤੀ ਵੀਹ ਸੌ ਹਿਸਾਬ ਆ।
ਨਾ ਮਾੜੇ ਦਾ। ਮੈਂ ਦੱਸਾਂ
ਉਹਨਾਂ ਦੇ ਘਰਾਂ 'ਚ ਬੋਰੀਆਂ ਦੀਆਂ ਬੋਰੀਆਂ ਤੇ ਸਾਡੇ ਘਰਾਂ 'ਚ ਕਿਤੇ ਦੋ ਕਿਲੋ ਆਟਾ ਨਹੀਂ ਹੁੰਦਾ। ਉਹ ਵੀ ਆਖੀਦਾ ਵੀ ਯਾਰ ਰੱਬਾ ਤੂੰ ਹੋਈ ਆ, ਜੇ ਅੱਜ ਕਿਤੇ ਸਾਡੇ ਬੱਚਿਆਂ ਨੂੰ ਰੋਟੀ ਦੇ ਦੇਵੇਂ ਤੇ ਨਾ ਦੇ ਦੇਵੇਂ ਤੇ ਕੀ ਕਰੀਏ ਯਾਰ, ਬਹੁਤ ਸਤਾਏ ਪਏ ਆ, ਇੱਕ ਸਿਸਟਮ ਤੋਂ ਸਤਾਏ ਪਏ ਆ।
ਆਪ
ਪਹਿਲਾਂ ਬੀਏ ਬੀਏ ਪੜ੍ਹਿਆ, ਇੰਨਾ ਕੁਛ ਕੀਤਾ। ਉਹ ਮੈਂ ਵੇਖਦਾ ਰਿਹਾ ਬੂਰ ਸਿਆਂ, ਤੇਰਾ ਡੈਡੀ ਜਦੋਂ ਦਿਹਾੜੀਆਂ ਲਾ ਲਾ ਕੇ ਤੈਨੂੰ ਪੜ੍ਹਾਉਂਦਾ ਹੁੰਦਾ ਸੀ, ਉਹ ਤੈਨੂੰ ਕੁੱਟ-ਕੁੱਟ ਕੇ ਸਕੂਲੇ ਛੱਡ ਕੇ ਆਉਂਦਾ ਹੁੰਦਾ ਸੀ ਉਹ ਅਗਲਾ।
ਹੂੰ ਭਰਾਵਾ ਦੱਸਾਂ ਆ ਕਹੀ ਵੀ ਟੁੱਟ ਗਈ ਹੁਣ ਤੇ ਮੇਰੀ ਆਵੇ ਅੱਜ ਆਵੇ ਕੀ ਇੱਕ ਕੀ ਦਿਹਾੜੀ ਲਾਉਣੀ ਹੈ, ਕਹੀ ਵੀ ਟੁੱਟ ਗਈ ਆ
ਉਹ ਮੇਰਾ ਤੇ ਆਪ ਭਰਾ ਆਵੇ ਦਿਹਾੜੀ ਕਰਦੇ ਦਾ ਬੇਲਚਾ ਆਵੇ, ਆ ਬੇਲਚਾ ਹੀ ਉਖੜ ਗਿਆ, ਕੀ ਕਰਾਂ ਤੇ ਕੀ ਨਾ ਕਰਾਂ ਦੱਸ।
ਆਵੇ ਕਹੀ ਕਹੀ ਵੀ ਟੁੱਟ ਗਈ ਮੇਰੀ ਅੱਜ ਆਵੇ।
ਮੈਂ ਕਿਹਾ ਚੱਲ ਜਿਹੜੇ ਦੋ ਚਾਰ ਪੈਸੇ ਹੋਣਗੇ ਉਹ ਚਾਰ ਕਿੱਲ ਹੀ ਲਵਾ ਲਾਂਗੇ। ਉਹ ਪਤਾ ਨਹੀਂ ਰੱਬ ਨੇ ਸਾਡੀ ਕਿਸਮਤ ਚ ਕਿੱਲ ਠੋਕਤਾ ਤੇ।
ਓਕੇ ਲੱਕੀ ਮੈਂ ਤਾਂ ਬੜਾ ਸੁੱਖ ਨਾਲ ਗਿਆ, ਮੈਂ ਚੱਲ ਰੁਪਈਆ ਅੱਠ ਨੌ
<clears throat> ਸਾਡੇ ਨਾਲ ਤੇ ਭਰਾਵਾ ਆ- ਇਹੋ ਵਿਚਾਰੇ ਚੰਗੇ ਆ ਜਿਨ੍ਹਾਂ ਨੂੰ ਚਲੋ ਮਾੜੀ ਮੋਟੀ ਦਿਹਾੜੀ ਮਿਲ ਗਈ ਅੱਜ, ਚਲੋ ਇਹਨਾਂ ਦੇ ਬੱਚੇ ਤੇ ਰੋਟੀ ਖਾਣਗੇ। ਹੈਂ, ਇਹ ਵਿਚਾਰੇ ਆ ਵੇਲਾ ਰੇਤ ਧੋਣ ਡਏ ਉਹ ਮੀਂਹ 'ਚ, ਤੇ ਸਾਨੂੰ ਕੋਈ ਨਾ ਕੋਈ ਉੱਥੇ ਚੌਂਕ 'ਚ ਲੈਣ ਆਇਆ ਈ, ਨਾ ਕਿਸੇ ਨੇ ਕੋਈ ਕੋਈ ਯਾਰ ਗੱਲਬਾਤ ਹੀ ਨਹੀਂ ਰਹੀ ਤੇ ਪਤਾ ਨਹੀਂ ਕੀ ਹੋ ਗਿਆ ਪੰਜਾਬ ਨੂੰ।
ਉਹ ਬਗੀਚਾ ਸਾਹਿਬ ਬੰਦੇ ਪੱਕੇ ਉਹਨਾਂ ਦੇ, ਇਹ ਪੱਕੇ ਟੁੱਕੇ ਉਹਨਾਂ ਦੇ ਆ।
ਪੱਕੇ ਇਹ ਅੰਬ ਆ ਜਿਹੜੇ ਪੱਕੇ ਆ ਉੱਥੇ, ਹੈਂ?
ਉਹ ਇਹ ਐਡਵਾਂਸ ਹੀ ਹੁੰਦੇ ਆ, ਐਡਵਾਂਸ ਪੈਸੇ ਲੈ ਜਾਂਦੇ ਇਹਨਾਂ ਨੇ, ਐਡਵਾਂਸ ਹੁੰਦੀ ਆ, ਦਿਹਾੜੀ ਅੱਧੀ ਦਿੰਦੇ ਇਹਨਾਂ ਨੂੰ।
ਉਹ ਨਹੀਂ, ਉਹ ਭਰਾ ਇਹਨਾਂ ਦੀ ਦਿਹਾੜੀ ਪੂਰੀ ਦਿੰਦੇ ਆ, ਮੈਨੂੰ ਪਤਾ ਵਾ, ਠੀਕ ਆ। ਇਹ ਯੂਨੀਅਨ ਦੇ ਬੰਦੇ ਆ।
ਹਾਂ ਹਾਂ, ਉਹ ਤਾਂ- ਮੈਂ ਫਾਰਸੀ ਬੋਲਣ ਡਿਆ, ਤੂੰ ਦੱਸ ਓਏ।
ਅ- ਅਸੀਂ ਪਤਾ ਅਸੀਂ ਮਾਰ ਕਿੱਥੋਂ ਖਾਂਦੇ ਆ?
ਹੂੰ।
ਸਾਡੇ ਪੰਜਾਬੀਆਂ ਨੂੰ ਇਹ ਬੜੀ ਆਦਤ ਆ ਵੀ ਅਸੀਂ ਇੱਕ ਯੂਨੀਅਨ ਨਹੀਂ ਬਣਾ ਸਕਦੇ, ਅਸੀਂ ਇਕੱਠੇ ਨਹੀਂ ਹੋ ਸਕਦੇ।
ਨਾ ਜੀ ਨਾ, ਸਾਡੇ ਮੈਂ ਗੱਲ ਕਵਾਂ ਗੁੱਸਾ ਬਗੀਚਾ ਜਾਂ ਗੱਲ ਗੱਲ ਕਵਾਂ ਗੁੱਸਾ ਗੁ- ਗੁੱਸਾ ਨਾ ਕਰੀ।
ਜੇ ਕਿਤੇ ਇਕੱਠੇ ਹੋ ਜਾਣ ਨਾ ਤੇ ਅਹ, ਮੈਂ ਕਿਹਾ ਦਿਹਾੜੀ ਟੁੱਟ ਹੀ ਨਹੀਂ ਸਕਦੀ।
ਜਦੋਂ ਸ਼ਾਮੀ ਆਪਾਂ ਡੱਫ ਲੈਣਾ ਜਦੋਂ, ਉਦੋਂ ਅਸੀਂ ਸਾਡੇ ਅਸੀਂ ਰਾਜੇ ਬਣ ਜਾਂਦੇ ਆ, ਉਹਦੇ ਪਰਵਾਹ ਨਹੀਂ ਕਰਦੇ ਕਿਹੜਾ ਠੇਕੇਦਾਰ ਤੂੰ ਤੇ ਕਿਹੜਾ ਉਹ ਤੇ ਕਿਹੜਾ ਉਹ, ਉਹਦੇ ਰਾਜੇ ਬਣ ਜਾਂਦੇ ਉਦੋਂ ਆਪਾਂ। ਇਹ ਪੀਂਦੇ ਖਾਂਦੇ ਨਹੀਂ ਇਹ, ਉਦੋਂ ਮਾਰ ਖਾ ਜਾਂਦੇ ਆਪਾਂ।
ਤਾਈਓ ਤੇ ਸਿਆਣਿਆਂ ਨੇ ਕਿਹਾ ਵਾ ਨਾ, ਮਿਲਦਾ ਨਹੀਂ ਕੰਮ ਤੇ ਬਣ ਜਾਂਦੇ ਆ ਅਸੀਂ ਘੜੰਮ ਚਾ ਘੜੰਮ।
ਨਾ ਸ਼ਾਮੀ ਰਾਜੇ ਬਣ ਜਾਂਦੇ ਆ।
ਉਹ ਉਹ ਹਿਸਾਬ ਦੇ ਸ਼ਾਮਾਂ ਨੂੰ ਰਾਜੇ, ਸਾਰੇ ਰਾਜੇ ਬਣ ਜਾਂਦੇ ਆ ਵੀ ਪਤਾ ਨਹੀਂ ਉਹ ਹੋ ਹੋ ਉਦੋਂ ਤੇ ਕੋਈ ਦਿਹਾੜੀ ਵੀ ਆਏ ਨਾ ਵੀ ਦਿਹਾੜੀ ਕਰਨ ਜਾ- ਜਾਣਾ, ਸਵੇਰੇ ਜਾਣਾ।
ਉਹ ਚੱਲ ਉਹਨੇ ਕਨੇ ਚੱਲ ਵੀਰ
ਉਹ ਜਾ ਜਾ, ਅਜੇ ਸਾਡੀ ਡਰਮੀ ਚ ਆਟਾ ਹੈਗਾ ਵਾ, ਅਸੀਂ ਕੋ ਭੁੱਖੇ ਮਰਨੇ ਆ।
ਆ। ਉਦੋਂ ਆਪਾਂ ਇਹ ਗੱਲ ਮਾਰ ਦਿੰਦੇ
ਹੁਣ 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 ਕਿਸਮਤ ਤੇ ਰੋਣਾ ਆਉਣ ਡਿਆ, ਪੂਰਾ ਰੋਣਾ ਆਉਣ ਡਿਆ ਯਾਰ, ਕੀ ਕਰੀਏ ਦਾ।
ਰੋਣਾ। ਮੈਂ ਸਿਰੇ ਮੈਂ ਸੋਚਿਆ ਇਹ ਮੈਂ ਰੁਪਿਆ ਹਜ਼ਾਰ ਹਜ਼ਾਰ ਆ ਜਾਣਾ ਉਹਦੇ ਵੱਲੋਂ, ਬ- ਅਰੇ ਬੱਜੇ ਚੜਾ ਕੇ ਕੋਠੇ ਆ ਜਾਣਾ ਵਾ। ਚੱਲ ਸ਼ਾਮੀ ਵੇਖਾਂਗੇ, ਨਾਲੇ ਮੈਂ ਨਾਲੇ ਬਗੀਚੇ ਨਾਲ ਬਵਾਂਗਾ, ਰਾਤੀ ਬਾਵਾ ਖਲੋਵਾਂ, ਗੱਲਬਾਤ ਕਰਾਂਗੇ। ਤੇ ਰੱਬ ਨੇ ਤਾਂ ਪ- ਸਾਰਾ ਗੇਮ ਹੀ ਪੁੱਠੀ ਪਾਤੀ, ਮੀਂਹ ਪਵਾਤਾ। ਉਧਰ ਰੂਟ ਸਾਹਿਬ ਬੜੇ ਬੜੇ ਬੜਕਾ ਵੱਜਣ ਡਿਆ, ਉਧਰ ਕੀ ਗੱਲ ਸੀ?
ਓਏ ਉਦਣ ਠੇਕਾ ਮੱਚ ਗਿਆ ਮੋਟਾ ਤੇ ਆਪਾਂ ਵੀ ਫਿਰ ਸੱਤ ਲਿਆ ਕੋਠਾ, ਸਮਝ ਲਾ ਸਮਝ ਲਾ ਉਹ ਗੱਲ, ਕੋਠੇ ਤੇ ਚੜ ਕੇ ਆਪਾਂ ਰਾਜੇ।
ਅੱਛਾ, ਆਹ ਤੇਰਾ ਰਾਜੇ, ਉਹ ਤੇਰਾ ਭਲਾ ਏ।
ਉਹ ਆਂਦੇ ਨਾ ਵੀ ਪੈਸਾ ਅੰਦਰ ਤੇ ਯਾਰ ਜਲੰਧਰ, ਇਹੋ ਹਿਸਾਬ ਆ।
ਮੈਨੂੰ ਕਹਿੰਦਾ ਸੀ ਉਹ, ਮੈਨੂੰ ਕਹਿਣ ਡਿਆ ਸੀ ਮੈਨੂੰ ਪਰ ਉਹ ਬੰਸਾ ਕਹਿੰਦਾ, ਮੈਂ ਗਿਆ ਉਹਦੇ ਵੱਲ, ਉਹਦੇ ਵੱਲ ਮੈਂ ਬੰਦੇ ਵੱਲ ਤੁਹਾਡੇ ਵੱਲੋਂ ਵੀ ਮੈਂ ਚ ਯਾਰ ਉਹ ਬਜਰੀ ਸੁੱਟਣੀ ਕੋਠੇ ਤੇ।
ਹੂੰ
ਕਹਿੰਦਾ ਉਹ ਰਾਜੇ ਬਣੇ, ਕਹਿੰਦਾ ਨਹੀਂ ਅਸੀਂ ਇਹੋ ਜਿਹੇ ਕੰਮ ਤੇ ਨਹੀਂ ਜਾਈਦਾ।
ਉਹ ਭਰਾ ਬੰਸੇ ਦੇ ਤੈਨੂੰ ਮੈਂ ਗੱਲ ਦੱਸਦਾ, ਉਹ ਤੇ ਏਡਾ ਤਗੜਾ ਕਪੌੜ, ਏਡਾ ਤਗੜਾ ਕਪੌੜ ਆ ਨਾ, ਮੈਨੂੰ ਆਂਦਾ ਵੀ ਕਿਸੇ ਦਿਨ ਇੱਟਾਂ ਚੜਾਉਣੀਆਂ ਨਾ ਕੋਠੇ ਤੇ, ਤੇ ਰੁਪਈਆ ਦਊਗਾ ਪੰਦਰਾਂ ਸੌ।
ਹਾਂ, ਅੱਛਾ, ਠ- ਠੇਕਾ ਹੀ।
ਠੇਕਾ ਹੀ ਆਂਦਾ ਮਾਰ ਲਾ ਤੇ ਚੱਲ ਇਹ ਵੀ ਕਰ ਲੈਨੇ ਆ।
ਹੂੰ,
ਮੈਂ ਕਿਹਾ ਚੱਲ ਯਾਰ ਜੇ ਆਂਦਾ ਵਾ ਤੇ ਕੋਈ ਗੱਲ ਨਹੀਂ, ਆਪਾਂ ਕਰ ਲੈਨੇ ਆ।
ਅੱਛਾ,
ਚਲੋ ਆਪਾਂ ਭਰਾਵਾ ਚੱਲ ਗਿਆ ਮੈਂ ਉਹਦੇ ਕੋਲ। ਉਹ ਗਾੜੀ ਜੇ ਗਿਆ ਤੇ ਵੇਖਿਆ ਤੇ ਪੰਦਰਾਂ ਇੱਟਾਂ।
ਲੈ
ਮੈਂ ਕਿਹਾ ਪੰਦਰਾਂ ਸੌ ਇੱਟ ਤੇਰੀ ਕਿੱਥੇ ਆ? ਉਹ ਆਂਦਾ ਇਹੋ ਹੀ ਆ ਪੰਦਰਾਂ ਇੱਟਾਂ ਇਹ।
ਹਾਂ,
ਤੇ ਮੈਂ ਕਿਹਾ ਕਿੰਨੇ ਪੈਸੇ ਮਿਲਣੇ?
ਅੱਛਾ ਅੱਛਾ
ਆਂਦਾ ਦਸ ਪੈਸੇ ਇੱਕ ਇੱਟ ਤੇ।
ਅੱਛਾ। ਮੈਂ ਤਾਂ ਕਿਹਾ ਲੋਕਾਂ ਦਾ ਇੱਕ ਰਾਈਟਰ ਚੁੱਕੀ ਲਿਆਉਣੀ, ਮੈਂ ਉਹ ਸਮਝਿਆ ਮੈਂ ਕਿਤੇ ਉਹ ਮੈਨੂੰ
ਵੇਖ ਲਾ ਲੈ। ਤੇ ਏਦਾਂ ਹੀ ਤਾਂ ਉਹਨੇ ਘਰ ਬਣਾਇਆ ਵਾ। ਜੇ ਗਲੀ 'ਚ ਇੱਟ ਪਈ ਹੋਈ ਉਹ ਵੀ ਚੁੱਕ ਕੇ ਲੈ ਗਿਆ, ਜੇ ਕਿਤੇ ਗਲੀ 'ਚ ਉਹ ਨਿੱਕੇ ਨਿੱਕੇ ਪੱਥਰ ਪਏ ਹੋਏ ਉਹ ਵੀ ਚੁੱਕ ਕੇ ਲੈ ਗਿਆ। ਉਹਨੇ ਘਰ ਬਣਾ ਲਿਆ, ਪਰ ਇਹ ਮੰਨਦਾ ਮੈਂ ਤੈਨੂੰ।
ਮੇਰੇ ਕੋਲ ਰੱਜਿਆ ਪੁੱਜਿਆ ਤੈਨੂੰ ਭਰਾ ਸ਼ਾਮੀ ਪਿਆ ਗਾ, ਮੈਂ ਰੋਟੀ ਖਾਣ ਡਿਆ ਮੈਂ।
ਮੈਨੂੰ ਕਹਿੰਦਾ ਹਾਂ, ਉਹ ਸੁਣ ਸਹੀ ਪਹਿਲਾਂ।
ਆ ਤੇ ਤੇਰੇ ਮੂੰਹ ਚੋਂ ਖੋਲੀ ਹੋਣੀ ਆ।
ਮੈਨੂੰ ਕਹਿੰਦਾ ਹਾਂ ਸਵੇਰੇ ਵਿਹਲਾ ਹੀ ਆ। ਮੈਂ ਕਿਹਾ ਮਹਾਰਾਜ ਵਿਹਲੇ ਅਸੀਂ, ਦੱਸੋ। ਕਹਿੰਦਾ ਕੰਮ ਕਰਨਾ। ਮੈਂ ਦੱਸੋ। ਕਹਿੰਦਾ ਮਿੱਟੀ ਸੁੱਟਣੀ। ਮੈਂ ਕਿਹਾ ਕਿੰਨੀ? ਕਹਿੰਦਾ ਟਰਾਲੀ। ਮੈਂ ਸੁੱਟ ਦਾਂਗਾ ਜਨਾਬ। ਕਹਿੰਦਾ ਕੀ ਸੇਵਾ? ਮੈਂ ਰੁਪਈਆ ਤੇ ਨੌ ਸੌ ਦੇ ਹਜ਼ਾਰ ਦੇ ਦੀ ਦੂਜਾ ਆਪਣਾ ਬੰਦਾ ਬਾਰਾਂ ਸੌ ਕਹਿੰਦਾ ਨਾ ਮੈਂ ਕਿਹਾ ਗੱਲ ਹੀ ਕੋਈ ਨਹੀਂ, ਮੇਰੀ ਵੀ ਜਾਣੇ ਕਿਸਮਤ।
ਆ ਛਿੱਲਣ ਲੱਗਾ ਤੂੰ ਹੀ ਥੋੜਾ ਵੇਹਣਾ ਕੋ ਹੈਗਾ।
ਮੈਂ ਕਿਹਾ ਮਿੱਟੀ ਕਿਤੇ ਘਰ ਦੇ ਬਾਹਰ ਹੋਣੀ ਕਿਤੇ, ਤੇ ਮਿੱਟੀ ਕਿੱਥੇ? ਉਹ ਵਾਹਨ ਚ ਚੁੱਕ ਕੇ ਲਿਆਉਣੀ ਵੱਟ ਗਲੀ। ਮੈਂ ਭਰਾਵਾ ਮੈਂ ਤੇ ਮੈਂ ਭਰਾ ਚੁੱਕ ਆਪਣਾ ਯਾਰ, ਆਪਣੀ ਬਸ ਬਸ ਹੈਗੀ ਆ।
ਜਿੰਨੇ ਪੈਸੇ ਤੂੰ ਮੰਗੇ ਸੀ ਤੈਨੂੰ ਤੇ ਚਾਹੀਦਾ ਸੀ। ਉਹ ਆਂਦਾ ਫੜਾਉਂਦਾ ਤੈਨੂੰ ਟੋਕਰਾ, ਕਹਿੰਦਾ ਵੀ ਜਾ ਮੈਰੇਜੋਂ ਭਰ ਕੇ ਲਿਆ ਮਿੱਟੀ।
ਉਹ ਪਹਿਲੇ ਚ ਕਹਿੰਦਾ ਸੀ ਖੂਹ ਚੋਂ,
ਆਹੋ
ਪਰ ਬਾਕੀ ਮੈਂ ਰੁਪਈਆ ਹਜ਼ਾਰ ਟੋਕਿਆ ਅੱਜ ਬਜਰੀ ਸੁੱਟ ਰਹੀ ਉਹਦੀ ਬਜਰੀ, ਪਰ ਮੀਂਹ ਪੈ ਗਿਆ, ਹੁਣ ਕੀ ਕਰੇ।
ਹਰੇ ਯਾਰ ਵੇਖ, ਜੋ ਵੀ ਆ ਹੈ ਹੈ ਤੇ ਸਾ- ਸਾਡੇ ਵਾਸਤੇ ਮਾੜਾ ਵਾ ਭਰਾਵਾ, ਠੀਕ ਆ।
ਤੂੰ ਸੁਣਾ, ਦਿਹਾੜੀ ਲੱਗੀ ਨਹੀਂ?
ਆ ਮੀਂਹ ਕਣੀ ਇਹ ਸਾਡੇ ਵਾਸਤੇ ਮਾੜਾ। ਜੇ ਕੋਈ ਲੋਕਡਾਊਨ ਲੱਗ ਜਾਂਦਾ ਵਾ, ਉਹ ਜਿੰਦਾ ਜਿਹਾ ਕੀ ਕਹਿੰਦੇ ਹੁੰਦੇ ਆ, ਉਹ ਲੋਕਡਾਊਨ ਜਿਹਾ, ਉਹ ਉਹ ਸਾਡੇ ਵਾਸਤੇ ਮਾੜਾ।
ਹੜਤਾਲਾਂ ਸਾਡੇ ਮਾਰ, ਹੜਤਾਲਾਂ, ਲੋਕਡਾਊਨ, ਹੜਤਾਲਾਂ,
ਹੜਤਾਲਾਂ ਸਾਡੇ ਵਾਸਤੇ ਮਾੜੀਆਂ।
ਕੋਈ ਮਰ ਗਿਆ ਕੋਈ।
ਤਗੜੇ ਨੂੰ ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਅਸੀਂ ਤੇ ਪੜ੍ਹ ਲਿਖ ਕੇ ਵੀ ਉਹ ਗੱਲ ਬੇਵਕੂਫ ਹੈਗੇ ਆ, ਪੜ੍ਹੇ ਲਿਖੇ ਬੇਵਕੂਫ ਆ ਅਸੀਂ।
ਤੁਹਾਨੂੰ ਅੱਜ ਪਤਾ ਲੱਗਾ?
ਨਹੀਂ ਪਤਾ ਤੇ ਚਲੋ ਸਾਨੂੰ ਉਦੋਂ ਹੀ ਲੱਗ ਗਿਆ ਸੀ, ਪਰ ਕੀ ਕਹਿੰਦੇ ਹੁਣ ਮਾਂ ਪਿਓ ਨੂੰ ਵੀ ਕੀ ਕਹਿੰਦੇ ਵੀ ਨਾ ਪੜ੍ਹਾਓ ਸਾਨੂੰ, ਪੜ੍ਹਨਾ ਤੇ ਪੈਣਾ ਹੀ
ਆ ਹੁਣ ਵੋਟਾਂ ਆਂਦੀ ਕੀ ਦਿੰਦੇ ਸਾਨੂੰ? ਕੀ ਮਿਲਦਾ ਸਾਨੂੰ? ਮਿਲਦਾ ਕੁਛ? ਆਓ ਜੀ ਸ਼ਾਮੀ ਆਓ ਜੀ, ਤੁਹਾਨੂੰ ਖਿਲਾਰਦੇ ਆ, ਬੁਲਾਉਣੇ, ਤੁਹਾਨੂੰ ਰੁਪਈਆ ਪੈਸੇ ਦਵਾਂ ਦਵਾਂ।
ਯਾਰ। ਓਏ ਭਰਾਵਾ, ਪੰਜਾਬ ਦੇ ਲੋਕ ਹੀ ਬੇਵਕੂਫ ਆ, ਮੈਂ ਸਿੱਧਾ ਕਹੂੰਗਾ, ਠੀਕ ਆ। ਉਹ ਸ਼ਾਮਾਂ ਨੂੰ ਜਾਂਦੇ ਆ, ਪੈਗ ਮਾਰਦੇ ਆ ਤੇ ਬਸ ਚਲੋ ਜੀ, ਉਹ ਉਹਨੇ ਜੀ ਵੋਟਾਂ ਵਿਕ ਜਾਂਦੀਆਂ ਨੇ, ਅਗਲੇ ਜਿੱਤ ਗਏ, ਉਹ ਗਏ, ਉਹ ਗਏ।
ਉਹ ਮੈਨੂੰ ਕਹਿੰਦਾ ਤੈਨੂੰ ਦਿਹਾੜੀ ਦਊਂਗਾ, ਚੱਲ ਮੇਰੇ ਨਾਲ। ਮੈਂ ਚੱਲ ਗਿਆ ਜਾਣੇ ਬੁਲਾ। ਮੈਂ ਕਿਹਾ ਚੱਲ ਵੋਟਾਂ ਚ। ਕਹਿੰਦਾ ਤੂੰ ਮੇਰੇ ਨਾਲ ਚੱਲੀ, ਤੈਨੂੰ ਮੈਂ ਦਿਹਾੜੀ ਦੇ ਦੂੰਗਾ। ਕੀ ਦਿਹਾੜੀ? ਮੈਂ ਕਿਹਾ ਜੀ ਦਿਹਾੜੀ ਸੱਤ ਪੰਜ ਸੌ ਰੁਪਏ ਚੱਲਦੀ। ਕਹਿੰਦਾ ਮੈਂ ਸੱਤ ਸੌ ਦੇ ਮੇਰੇ ਨਾਲ ਚੱਲੀ। ਮੈਂ ਭਰਾ ਚੱਲ ਗਿਆ ਤੇ ਸ਼ਦਾਈਆਂ ਕਦੇ ਕਦੀ ਐਂ ਨੂੰ ਚੱਲੇ, ਕਦੀ ਐਂ ਨੂੰ ਚੱਲੇ।
ਇਹ ਘਰ ਘਰ ਮੰਗਦੇ ਹੋਣੇ ਆ ਆ ਵੋਟਾਂ।
ਘਰ ਘਰ ਮੰਗਦੇ ਆ ਵੋਟਾਂ, ਹੋਰ ਉਹਨੇ ਕੀ ਮੰਗਣੇ, ਕੀ ਮੰਗਣੇ ਉਹਨਾਂ ਨੇ?
ਆ ਤੇ ਉਹ ਘਰ ਘਰ ਉਹ ਵੋਟਾਂ ਮੰਗਦੇ ਹੁੰਦੇ ਆ ਕਿ।
ਕਦੀ ਕੀ ਘਰ ਮੈਂ ਵੀ ਤੁਰਿਆ ਸ਼ਦਾਈਆਂ ਕਦੀ ਉਧਰੋਂ।
ਹੂੰ
ਇੱਕ ਦੇ ਬਾਅਦ ਬੁੱਢੀ ਪਹਿਲਾਂ ਗਾਲਾਂ ਕੱਢੇ ਉਹਨੂੰ।
ਭਰਾ ਬੜੇ ਲੋਕੀ ਬੇਇੱਜ਼ਤੀ ਕਰਦੇ ਆ, ਪਰ ਨਾ ਉਹ ਐਡੇ ਉਹ ਬੇ- ਉਹ ਹੁੰਦੇ ਨਾ ਢੀਠ, ਉਹ ਪੈਰੀ ਪੈ ਜਾਂਦੇ ਆ।
ਉਹ ਸੋ ਉਹ ਸੁਣ ਤੇ ਸਹੀ, ਉਹ ਬੀਬੀ ਮਾਤਾ ਕਦੇ ਕਦੇ ਪੁਰਾਣੀ ਬਜ਼ੁਰਗ ਦੀ ਮਾਤਾ ਰਫ ਰੱਖੜੀ ਫਿਰਦੀ। ਕਹਿੰਦਾ ਮਾਤਾ ਯਾਰ ਕੀ ਸਾਡਾ ਖਿਆਲ ਰੱਖਣਾ, ਵੋਟਾਂ ਪਾਉਣੀਆਂ। ਕਹਿੰਦੀ ਪੁੱਤ ਸਾਡੇ ਪਰੇ ਪਰੇ ਫਲੱਸ਼ਾਂ ਦੇ ਬਲਦੇ ਆ ਫਲੱਸ਼ ਲੈਣ ਨੂੰ ਕੋਈ ਹਾਲ ਨਹੀਂ।
ਕੋਈ ਹਾਲ ਨਹੀਂ ਆ, ਕੋਈ ਹਾਲ ਨੀ।
ਮੈਂ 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 ਜਾਣੇ ਇੱਕ
ਮੈਂ ਤੇ ਭਰਾਵਾ ਸੋਚਿਆ ਵੀ ਬੱਚੇ ਪੜ੍ਹਾ ਲਿਖਾ ਕੇ ਨਾ ਤੇ ਬਾਹਰ ਹੀ ਕਿਤੇ ਬਾਹਰ ਬਾਹਰ ਦੀ ਉਹ ਉਹ ਕੀ ਕਹਿੰਦੇ ਹੁੰਦੇ ਬਾਹਰ ਦੀ ਉਹ ਫਲੋਂਟ ਕੰਟਰੀ 'ਚ ਹੀ ਮੈਂ ਭੇਜ ਦੇਣੇ ਆ।
ਫਲੋਰ ਕੰਟਰੀ ਹੁੰਦੀ ਜਿਹੜੀ।
ਆ ਫਲੋਂਟ ਕੰਟਰੀ 'ਚ ਭੇਜ ਦੇਣੇ।
ਅੱਛਾ ਉਹ ਅੱਛਾ ਇੱਕ ਘਰ ਕੇ ਦੂਜੇ ਘਰ ਗਏ। ਕਹਿੰਦਾ ਮਾਤਾ ਸੱਸ ਮਾਤਾ ਕਦੇ ਉਹ ਬਾਪੂ ਕਦੇ ਵਾਵਾ ਬਾਬਾ। ਕਹਿੰਦਾ ਬਾਪੂ ਜੀ ਕੀ ਹਾਲ? ਕਹਿੰਦਾ ਠੀਕ ਹੈ। ਕਹਿੰਦਾ ਵੀ ਯਾਰ ਕੀ ਸਾਡਾ ਖਿਆਲ ਰੱਖਿਓ। ਕਹਿੰਦਾ ਪੁੱਤ ਬਾਹਰ ਸੀਵਰ ਭਰੇ ਪਏ, ਇਹ ਖਿਆਲ ਕਿਨੇ ਰੱਖਣਾ ਵਾ? ਮੈਂ ਫੇਰ ਚੁੱਪ ਕਰਕੇ। ਕਹਿੰਦਾ ਕੋਈ ਗੱਲ ਨੀ ਬਾਪੂ, ਅਗਲੀ ਵਾਰ ਅਗਲੀ ਵਾਰ। ਮੈਨੂੰ ਲੱਖ ਦੀ ਲਾਂ।
ਲੱਖ ਦੀ ਲਾਹਨਤ ਆ ਯਾਰ, ਦੱਸ।
ਮੈਨੂੰ ਕਹਿੰਦਾ ਨਿਕਲ ਇੱਥੋਂ ਛੇਤੀ ਛੇਤੀ। ਮੈਂ ਕਿਉਂ? ਕਹਿੰਦਾ ਇਹ ਵੀ ਪਿਛਲੀ ਵਾਰ ਵੀ ਅਸੀਂ ਲਾਰਾ ਲਾ ਕੇ ਆਏ, ਫੇਰ ਨਹੀਂ ਵਫਾਈ ਕੁਛ ਕੀਤਾ। ਇਹ ਹਾਲ ਹੈ ਵੋਟਾਂ ਵਾਲਿਆਂ ਦਾ ਭਰਾਵਾ।
ਉਹ ਭਰਾ ਇਹਨਾਂ ਦਾ ਤਾਂ ਉਹ ਹਿਸਾਬ ਹੁੰਦਾ ਵਾ ਵੀ ਇਹਨਾਂ ਦੇ ਲਾਰੇ ਤੇ ਵਿਆਹੇ ਵੀ ਕੁਆਰੇ ਆ, ਉਹ ਹਿਸਾਬ ਵੀ ਉਹ।
ਮੈਂ ਤੇ ਵਾਰੇ ਮੈਂ ਤੇ ਭਰਾਵਾ ਮੈਂ ਕਹਾ ਗੋਲੀ ਮਾਰ ਸੱਸ ਨੂੰ, ਇਹ ਤੇ ਛਿੱਤਰ ਖਾਣ ਵਾਲਾ ਕੰਮ ਆ। ਮੈਂ ਉੱਥੋਂ ਫ- ਫੜੀ ਚੁੱਕੀ ਚੱਪਲ ਪਾਰੀ ਕੱਛੇ ਤੇ ਮੈਂ ਤੇ ਭੱਜ ਗਿਆ ਆਪਣਾ ਆਇਆ ਨੂੰ ਘਰ ਨੂੰ।
ਮੈਂ ਮੈਂ ਨਹੀਂ ਜਾਂਦਾ ਵੋਟਾਂ ਵਾਲਿਆਂ ਭਰਾਵਾ, ਇਹ ਬੜੀ ਯਾਰੀ ਮਾਰੀ ਵੋਟਾਂ ਵਾਲਿਆਂ ਦੀ।
ਉਹ ਤੂੰ ਹੀ ਭੱਜ ਭੱਜ ਜਾਣਾ ਭਰਾਵਾ, ਆਪਾਂ ਤੇ ਕਿਤੇ ਜਾਈਦਾ ਨਹੀਂ, ਆਪਾਂ ਤੇ ਰਮਾਨ ਨਾਲ ਘਰੇ ਰਹੀਦਾ ਵਾ, ਠੀਕ ਆ। ਮਿਲ ਜੇ ਮਿਲ ਜੇ, ਨਾ ਮਿਲੇ ਨਾ ਮਿਲੇ, ਕੋਈ ਗੱਲ ਨਹੀਂ, ਦਿਹਾੜੀ ਲਾਓ, ਆਪਣਾ ਖਾਣਾ ਆਪਣਾ ਕਮਾਉਣਾ, ਕਿਸੇ ਨੇ ਕੁਛ ਨਹੀਂ ਦੇਣਾ। ਆਪਾਂ ਤੇ ਆਖੀਦਾ ਵੀ ਬਸ ਜਾਓ ਜੀ, ਸਤਿ ਸ੍ਰੀ ਅਕਾਲ। ਹਾਂ, ਜਿਹੜਾ ਵੀ ਆਇਆ ਉਹਨੂੰ ਕਹਿ ਦਈਦਾ ਹਾਂਜੀ ਜੀ ਪਾ ਦਾਂਗੇ ਵੋਟ, ਤੁਹਾਨੂੰ ਹੀ ਪਾਵਾਂਗੇ।
ਗੋਰੇ ਸਰਪੰਚ ਨਾਲ ਬੜੀ ਤੇਰੀ ਯਾਰੀ, ਕੀ ਗੱਲ ਹੁਣ ਟੁੱਟ ਗਈ ਹੁਣ?
ਉਹ ਕੋਈ ਸਰਪੰਚ ਸਰਪੰਚ ਨਹੀਂ ਬਣਦਾ ਹੁੰਦਾ ਓਏ, ਤੈਨੂੰ ਪਤਾ।
ਉਹਦਾ ਗੱਡੀਆਂ ਨੇ ਬਹਿ ਮਗਰੋਂ ਜਾਣਾ ਨਾ ਐ ਕਰਕੇ ਐਂ।
ਉਹ ਭਰਾ ਮੈਂ ਤੈਨੂੰ ਕਿਹਾ ਨਾ, ਮੈਂ ਕਿਹਾ ਨਾ ਵੀ ਬੱਚੇ ਫ- ਫਰੋੜਨ ਵਾਸਤੇ ਮੈਂ ਉਹਨੂੰ ਸਿਫਾਰਸ਼ ਪਾਈ।
ਮੇਰਾ ਭਰਾ
ਮੈਂ ਕਿਹਾ ਵੀ ਤੇਰੇ ਇੰਨਾ ਤੇਰਾ ਆਉਣਾ ਜਾਣਾ, ਤੇਰਾ ਕਿੱਥੇ ਤੂੰ ਕਦੀ ਦਿੱਲੀ, ਕਦੀ ਬੰਬੇ, ਕਦੀ ਕਿਤੇ, ਕ- ਉਹ ਖੇ ਖਾਣੀ ਜਾਂਦਾ ਰਹਿੰਦਾ ਜਾਂਦਾ ਕਿੱਥੇ।
ਹੂੰ ਕਿ ਉਹ ਲੋਕਾਂ ਦੀ ਫਲਸ਼ਾਂ ਛੱਡੀਆਂ, ਉਹ ਖਾ ਗਿਆ ਲੋਕਾਂ ਦੀਆਂ, ਤੂੰ ਆ ਤੈਨੂੰ ਫਲੋਰ ਭੇਜਣਾ ਉਹਨੇ, ਜਿੱਧਰ ਗਏ ਮੇਰੀ ਉਧਰ ਗਏ ਮਿਲਾ। ਭਰਾਵਾ ਛੱਡ ਦੇ ਖੜਾ ਗੋਰਿਆ ਚੰਗਾ।
ਤੇ ਉਹ ਸੁਣ ਤੇ ਲੈ ਭਰਾਵਾ, ਸੁਣ ਲਾ। ਤੇ ਉਹ ਨਾ ਭਰਾਵਾ, ਮੈਂ ਕਿਹਾ ਵੀ ਚੱਲ ਮੁੰਡੇ ਨੂੰ ਬਾਹਰ ਭੇਜ ਦੇ। ਮੈਨੂੰ ਆਂਦਾ ਕੋਈ ਗੱਲ ਨਹੀਂ ਭੇਜ ਦੂੰਗਾ। ਮੈਨੂੰ ਆਂਦਾ ਇਸ ਤਰ੍ਹਾਂ ਕਰੀ, ਰੁਪਈਆ ਮੈਨੂੰ ਪੰਜਾਹ ਹਜ਼ਾਰ ਜਿਹੜਾ ਵਾ ਨਾ ਉਹ ਤੂੰ ਵੀ ਪਹਿਲਾਂ ਦੇ ਦੀ, ਤੇ ਬਾਕੀ ਆਂਦਾ ਕੋਈ ਗੱਲ ਨਹੀਂ, ਮੁੰਡਾ ਉੱਥੇ ਬਾਹਰ ਜਾਊਗਾ ਕਮਾਊਗਾ ਤੇ ਆਪੇ ਕਮ- ਮੈਨੂੰ ਦੇਊਗਾ।
ਅੱਛਾ, ਉਹ ਤੇ ਗੁੱਠਾ ਲਵਾ ਨਾ, ਗੁੱਠਾ ਲਵਾ ਨਾ ਅੰਦਰ ਗੁੱਠੇ।
ਉਹ ਅੰਗੂਠਾ ਵੀ ਦੱਸਦਾ ਤੈਨੂੰ, ਸਾਰਾ ਕੁਝ ਦੱਸਦਾ ਵਾਂ, ਤੇਰੀ ਤਾਂ ਹੁਣ ਅੰਗੂਠਾ ਤੇ ਨਹੀਂ ਦੇਤਾ ਉਹਨੇ ਕਦੇ ਵੀ ਤੇਰੀ ਰਗਾ 'ਚ ਅੰਗੂਠਾ ਦਿੱਤਾ।
ਦੱਸਦਾ ਮੈਂ ਦੱਸਦਾ ਤੈਨੂੰ, ਮੈਂ ਦੱਸਦਾ ਤੈਨੂੰ ਮੈਂ।
ਉਹ ਨਾ ਭਰਾਵਾ ਮੈਂ ਚਲੋ ਦਿਹਾੜੀਆਂ ਦਿਹੂੜੀਆਂ ਲਾ ਕੇ ਭਰਾਵਾ ਕੀ ਤੈਨੂੰ ਦੱਸਾਂ, ਠੱਗੀਆਂ ਮਾਰ ਕੇ, ਕਦੀ ਕਿਸੇ ਨੂੰ ਠੱਗ, ਕਦੀ ਕਿਸੇ ਨੂੰ ਠੱਗ, ਠੱਗ ਠਗਾ ਕੇ ਤੇ ਰੁਪਈਆ ਪੰਜਾਹ ਹਜ਼ਾਰ ਕੀਤਾ।
ਹਾਂ,
ਉਹਨੂੰ ਮੈਂ ਦੇਤਾ ਵੀ ਆਹ ਲੈ ਭਰਾਵਾ, ਇਹਦੇ ਫਲੋਰਨ ਦੇ ਲਾ ਦੇ ਜਿਹੜੇ ਉਹ ਉਹ ਕਾਗਜ਼ ਪੱਤਰ ਜਿਹੇ ਜਿਹੜੇ ਲਾਉਂਦੇ ਹੁੰਦੇ ਆ।
ਬਾਹਰ ਦੇ ਬਾਹਰ ਦੇ।
ਆਹੋ, ਉਹਨੇ ਭਰਾਵਾ ਬਾਹਰ ਦੇ ਕਾਹਦੇ ਲਾਉਣੇ ਸੀ ਮੁੰਡੇ ਨੂੰ, ਇੱਥੋਂ ਪਤਾ ਨਹੀਂ ਉਹ ਬੱਸੇ ਫੜਿਆ ਕਾਹਦੇ ਤੇ ਖੜਿਆ, ਮੈਨੂੰ ਤੇ ਉਹ ਮੁੰਡਾ ਵੀ ਨਹੀਂ ਦੱਸਦਾ ਵੀ ਕਾਹਦੇ ਤੇ ਖੜਿਆ।
ਹੂੰ ਹਾਂ,
ਉਹ ਜਾ ਕੇ ਤੇ ਕਦੇ ਜਲੰਧਰ ਤਾਰਤਾ।
ਅੱਛਾ,
ਹੁਣ ਸਾਡੇ ਹੱਥ ਤੇ ਜਲੰਧਰ ਵੀ ਉਹ ਫਲੋਰ ਨਹੀਂ ਆ।
ਟੋਪੀ ਘੁਮਾ ਗਿਆ ਤੈਨੂੰ ਵੀ।
ਆਹੋ, ਉਹ ਉਹ ਵਿਚਾਰਾ ਕਿਤੇ ਉੱਥੇ ਤਿੰਨ ਮਹੀਨੇ ਕੰਮ ਕਰਦਾ ਰਿਹਾ। ਉਹਦੇ ਬਾਅਦ ਚ ਕਿਸੇ ਨੇ ਦੱਸਿਆ ਉਹ ਕਿਤੇ ਕੇਲਿਆਂ ਵਾਲੀ ਰੇਹੜੀ ਤੇ ਗਿਆ।
ਅੱਛਾ,
ਉਹਨੇ ਜਾ ਕੇ ਪੁੱਛਿਆ ਵੀ ਭਾਜੀ ਕੇਲੇ ਕਿੱਦਾਂ, ਤੇ ਉਹ ਉਹ ਤੇ ਆਪਣੇ ਵੱਲੋਂ ਅੰਗਰੇਜ਼ੀ 'ਚ ਬੋਲੇ।
ਬਲੈਨਾ ਕੀ ਬਲੈਨਾ ਕੀ ਜਿਹੜਾ ਅੰਗਰੇਜ਼ੀ ਮਾਰੇ।
ਆਹੋ, ਉਹ ਅੰਗਰੇਜ਼ੀ 'ਚ ਬੋਲੇ।
ਆਹ ਮੁੰਡਾ ਅੰਗਰੇਜ਼ ਤੇਰਾ।
ਉਹ ਉਹ ਆਂਦਾ ਭਰਾ ਪੰਜਾਬੀ 'ਚ ਬੋਲ, ਮੈਂ ਵੀ ਪੰਜਾਬੀ। ਉਹ ਉਹਨੂੰ ਕਿਤੇ ਮਿਲਿਆ ਵੀ ਭਾਜੀ ਮੈਨੂੰ ਬੜੀ ਖੁਸ਼ੀ ਹੋਈ, ਤੁਸੀਂ ਵੀ ਆਂਦਾ ਇੱਥੇ ਫੋਰਨ ਆਏ। ਆਂਦਾ ਕਿਹੜਾ ਫੋਰਨ?
ਹੂੰ
ਆਂਦਾ ਨਾਲੇ ਮੇਰੇ ਮਾਰੀਆਂ ਚਾਰ ਚਪੇੜਾਂ, ਨਾਲੇ ਮੈਨੂੰ ਆਂਦਾ ਇਹ ਤੇ ਕੰਜਰ ਦਾ ਜਲੰਧਰ ਆ।
ਜਲਦਾ ਲੈ ਤੈਨੂੰ ਟੋਪੀ ਘੁਮਾ ਭਰ ਗਿਆ।
ਵੇਖ ਲੈ, ਇਹੋ ਜਿਹੇ ਕੰਮ ਹੀ ਉਹਦੇ।
ਇਹ ਗੱਲ ਕਵਾਂ, ਬਗੀਚਾ ਸੇ ਮਾੜੇ ਬੰਦੇ ਦਾ ਕੋਈ ਨਹੀਂ ਹੁੰਦਾ,
ਹਾਂ, ਉਹ ਭਰਾਵਾ ਕੀ ਕਰੀਏ, ਮਾੜੇ ਬੰਦੇ ਦਾ ਰੱਬ ਹੀ ਆ, ਰੱਬ ਹੀ ਸੁਣ ਲਵੇ ਤੇ ਸੁਣ ਲਵੇ, ਨਹੀਂ ਤੇ ਮਾੜੇ ਬੰਦੇ ਦੀ ਕੋਈ ਨਹੀਂ ਸੁਣਦਾ। ਇਸ ਟਾਈਮ ਜਿਹੜੇ ਹਾਲਾਤ ਹੋਏ ਪਏ ਆ ਨਾ ਸਾਡੇ ਪੰਜਾਬ ਦੇ ਤੇ ਮਾੜਿਆਂ ਲੋਕਾਂ ਦੇ, ਬਹੁਤ ਹਾਲਾਤ ਮਾੜੇ ਹੋਏ ਆ ਪਏ ਆ, ਬਹੁਤ ਮਾੜੇ ਹੋਏ ਪਏ ਆ।
ਹੇਰਾ ਫੇਰੀ ਬਹੁਤ ਹੋ ਗਈ ਹੁਣ।
ਬਿੱਲ ਤੇ ਬਿੱਲ ਕੁੜੀ ਆਵੇ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਬਿੱਲ ਆਉਣ ਡਏ ਆ। ਉਹ ਜਿਨ੍ਹਾਂ ਦੇ ਏਸੀ ਚੱਲਦੇ ਉਹ ਉਹਨਾਂ ਦਾ ਪੰਜ ਸੌ ਰੁਪਈਆ ਬਿੱਲ ਨਹੀਂ ਆਉਂਦਾ, ਤੇ ਸਾਡੇ ਲੋਕਾਂ ਦੇ ਪੰਜ ਹਜ਼ਾਰ, ਛੇ ਹਜ਼ਾਰ ਕਾਹਦੇ ਜੀ? ਆ ਫਲਾਣਾ ਟੈਕਸ ਆ, ਢੀਂਗੜਾ ਟੈਕਸ, ਪਤਾ ਨਹੀਂ ਕਿਹੜੇ ਕਿਹੜੇ। ਉਹ ਹੋਰ ਨਹੀਂ ਕੁਛ ਤੇ ਉਹ ਸਾਈਕਲ ਟੈਕਸੀ ਕੋਈ ਪਤਾ ਨਹੀਂ ਪਾ ਦਿੰਦੇ ਈ, ਉਹ ਕਿਹੜਾ ਸਾਈਕਲ ਟੈਕਸ ਆ। ਮੈਂ ਕਿਹਾ ਇੱਥੇ ਸਾਈਕਲ ਚਲਾਉਣ ਡਏ ਕਿ ਬੱਤੀ ਬਣਾਉਣ ਡਏ ਆ?
ਤੂੰ ਦੱਸੋ, ਮੈਂ ਦੱਸ ਵੀ ਮਾੜੇ ਦਾ ਪਾਉਣਾ ਕੀ, ਵੱਡੇ ਦਾ ਨਿੰ- ਪਾਉਣਾ ਕੀ ਤੇ ਵੱਡੇ ਦਾ ਨਿੰਦਾ ਕੀ।
ਦੱਸ ਵੇਖ ਲਾ।
ਇਹ ਹਿਸਾਬ ਆ।
ਉਹ ਭਰਾਵਾ ਆਂਦੇ ਹੁੰਦੇ ਆ ਵੀ ਵੱਡੇ ਦਾ ਸਲਾਉਣਾ ਕੀ ਤੇ ਮਾੜੇ ਦਾ ਪਾਉਣਾ ਕੀ।
ਉਹਨਾਂ ਕੀ ਉਹਦਾ ਏਦਾਂ ਕੁਛ ਵੀ ਹੈਗਾ, ਪਰ ਆਪਣੇ ਹਾਲਾਤ ਮਾੜੇ ਆ, ਆਪਾਂ ਦਿਹਾੜੀਦਾਰ ਬੰਦੇ ਆ।
ਆਹੋ ਆਹੋ ਯਾਰ, ਕੋਈ ਮੈਂ ਤੈਨੂੰ ਦੱਸਣ ਡਿਆ, ਆ ਮੀਂਹ ਅੱਜ ਪੈ ਗਿਆ ਨਾ, ਵੇ ਬੱਦਲ ਅਜੇ ਵੀ ਕਿੰਨਾ ਚੜਿਆ ਪਿਆ ਬੱਦਲ ਕਿਤੇ।
ਕਿੱਦਾਂ ਮੀਂਹ ਪੈ ਕਣੀਆਂ ਪੈ।
ਮੈਨੂੰ ਤੇ ਰੋਣਾ ਆਉਂਦਾ ਕਿਸਮਤ ਤੇ। ਹੁਣ ਸਵੇਰੇ ਘਰ ਆਟਾ ਹੈ ਨਹੀਂ, ਮੈਂ ਨਿਕਲ ਆ ਵੀ ਚੱਲ ਯਾਰ ਅੱਜ ਦਿਹਾੜੀ ਲੱਗ ਜੂਗੀ ਤੇ ਆਟਾ ਉਟਾ ਲੈ ਆਵਾਂਗੇ, ਕਿਤੇ ਬੱਚੇ ਸੋ ਰੋਟੀ ਖਾ ਲੈਣਗੇ।
ਹੂੰ ਹੂੰ
ਹੁਣ ਮੈਨੂੰ ਕੀ ਪਤਾ ਸੀ ਵੀ ਹੁਣ ਆ ਮੀਂਹ ਨੇ ਵਿੱਚ ਆਪਣਾ ਪੰਗਾ ਪਾ ਦੇਣਾ ਵਾ।
ਉਹ ਭਰਾ ਮੈਂ ਸਿਲੰਡਰ ਭਰਾਉਣਾ ਸੀ, ਮੈਂ ਤਾਂ ਨੌ ਸੌ ਰੁਪਏ ਦੇ ਕੇ ਦੇ ਕੇ ਉਹਨੂੰ ਦਿੱਤਾ। ਮੈਂ ਇੱਕ ਫੜ ਕੇ ਬੱਜੇ ਛੋਟੇ ਨੌ ਸੌ ਦੇ ਕੇ ਮੈਂ ਸਿਲੰਡਰ ਭਰਾਉਣਾ।
ਕਿਉਂ ਅੱਜ ਕੱਲ੍ਹ ਤੁਹਾਡੇ ਘਰਦਿਆਂ ਨੂੰ ਗੈਸ ਨਹੀਂ ਬਣਦੀ?
ਨਹੀਂ, ਗੈਸ ਨਹੀਂ ਹੁੰਦੀ ਅੱਜ ਕੱਲ੍ਹ।
ਘਰੇ ਬਣਾ ਭਰ ਲਿਆ ਕਰੋ।
ਨਾ ਨਾ ਕਰੇ ਖਰਾਕ ਵੀ ਨਹੀਂ ਘੱਟ ਖਾਈ, ਫਿਰ ਤਲੀ ਚੀਜ਼ ਨਾ ਖਾਈਦੀ, ਫਿਰ ਗੈਸ ਨਹੀਂ ਬਣਦੀ ਉਹਨਾਂ ਨਾਲ।
ਹਾਂ ਉਹ ਪਤਾ ਮੈਨੂੰ, ਤਲੀਆਂ ਤੁਸੀਂ ਜਿਹੜੀਆਂ ਖਾਂਦੇ ਨਹੀਂ, ਕਦੇ ਲੰਗਰ ਤੇ ਕੋਈ ਛੱਡਦੇ ਨਹੀਂ ਜੇ, ਹੈਂ ਪਕੌੜਿਆਂ ਦੀ ਲਾਈਨ 'ਚ ਤੇ ਤੁਸੀਂ ਸਾਰਾ ਟੱਬਰ ਪਹਿਲੇ ਲੱਗਾ ਹੁੰਦਾ ਜੇ। ਤੇ
ਓਹੋ ਸੱਚ ਮੈਨੂੰ ਯਾਦ ਆਇਆ, ਪਰਸੋਂ ਉੱਥੇ ਕਰਨੇ ਲੰਗਰ ਲੱਗੇ, ਲਿਫਾਫੇ ਭਾਂਡੇ ਲੈ ਤੇ ਭਾਂਡਾ
ਉਹ ਭਰਾ ਮੈਂ ਲੰਗਰ ਲੈਣ ਹੀ ਗਿਆ ਹਾਂ, ਦਿਹਾੜੀ ਨਹੀਂ ਲੱਗੀ।
ਤੇ ਭਾਂਡਾ ਛੋਟਾ ਨਹੀਂ ਗਿਆ ਕੋਈ।
ਭਾਂਡਾ ਉਹ ਦੱਸ, ਮੈਂ ਉਹਦੇ ਪੰਜ ਲੀਟਰ ਵਾਲੀ ਡਿੱਗੀ ਲੈ ਗਿਆ ਤੇ ਤਾਂ ਕੀ ਹੋ ਗਿਆ ਯਾਰ?
ਉਹ ਮੈਂ ਤਾਂ ਮੈਂ ਤਾਂ ਲਿਫਾਫਾ ਲੈ ਕੇ ਉਹ ਮੈਂ ਤਾਂ ਲਿਫਾਫਾ ਲੈ ਕੇ ਵੀ ਕਰਮਾਂ ਦਾ ਲਿਫਾਫਾ ਪਾੜ ਗਿਆ ਮੈਨੂੰ।
ਸੜਿਆ ਨਾ ਕਰੋ ਇੰਨਾ, ਤੁਸੀਂ ਵੀ ਲੈ ਜਾ ਕਰੋ। ਮੈਂ ਕਹਿਣ ਡਿਆ ਨਾ ਵੀ ਸੜਿਆ ਨਾ ਕਰੋ, ਤੁਸੀਂ ਵੀ ਲੈ ਜਾ ਕਰੋ, ਆ ਪੀਪਾ ਹੀ ਲੈ ਜਾ ਕਰੋ ਗੁਆਂਢੀਆਂ ਦੇ ਚੁੱਕ ਕੇ ਤੇਰੇ।
ਉਹ ਮੈਂ ਲਿਫਾਫਾ ਉਹ ਮੈਂ ਲਿਫਾਫਾ ਲੈ ਗਿਆ, ਮੇਰੇ ਕਿਸਮ ਵਾਲੇ ਲਿਫਾਫਾ ਹੀ ਪਾੜ ਗਿਆ ਉੱਥੇ ਰਾਹ ਜਾਂਦੇ ਹੁੰਦੇ, ਦਾਲ ਸਾਰੀ ਡੁੱਲ ਗਈ। ਫਿਰ ਕੀ ਕਰਨਾ? ਫਿਰ ਦੱਸਿਆ ਮੈਨੂੰ, ਕਹਿੰਦਾ ਉਹ ਬਗੀਚਾ ਲੈ ਕੇ ਜਾਣ ਡਿਆ ਵੇਖ, ਕਹਿੰਦਾ ਭਾਂਡੇ ਖੁੱਲੇ ਲਿਆ ਕਰ ਲੈ।
ਆ ਤੇ ਨਹੀਂ ਤੇ ਤੈਨੂੰ ਮੈਂ ਇੱਕ ਕਹਿੰਦੇ ਇਹ ਨਹੀਂ ਕਿਹਾ ਵੀ ਸ਼ਰਮਿੰਦੇ ਦੀ ਡੁੱਲੀ ਦਾਲ ਤੇ ਆਂਦਾ ਅਸੀਂ ਇਦਾਂ ਹੀ ਖਾਂਦੇ, ਇਦਾਂ ਹੀ ਖਾਂਦੇ।
ਨਹੀਂ ਨਹੀਂ, ਫਿਰ ਆਪਾਂ ਇੰਨੀ ਗੱਲ ਨਾ ਪੇਦੀ ਫਿਰ।
ਹੋਰ ਸੁਣਾ ਤੂੰ, ਹੋਰ ਛੱਡ ਯਾਰ, ਚਲੋ ਇਹ ਆਪ ਹੀ ਆਖੀ ਆ ਵੀ ਚੱਲ ਪੰਜ ਮਿੰਟ ਹੱਸ ਖੇਡ ਲੈਨੇ ਭਰਾਵਾ ਤੇਰੇ ਨਾਲ ਹੀ, ਤੇ ਮਨ ਹੋਰ ਦਾ ਹੋਰ ਹੋ ਜਾਊਗਾ। ਹੁਣ ਆਤਰ ਤੇ ਹੋਏ ਆ, ਰੋਟੀ ਨੂੰ ਵੀ ਆਤਰ ਹੋਏ ਆ, ਦਿਹਾੜੀ ਨੂੰ ਵੀ ਆਤਰ ਹੋਏ ਆ, ਪਰ ਇਸ ਟਾਈਮ ਮੈਂ ਤੈਨੂੰ ਦੱਸਣ ਡਿਆ ਨਾ ਵੀ ਆਉਣ ਵਾਲੇ ਦਿਨਾਂ 'ਚ ਹੁਣ ਚੋਰੀਆਂ ਕਿੰਨੀਆਂ ਵੱਧ ਗਈਆਂ ਵੇ, ਹੈਂ ਡਾਕੇ ਕਿੰਨੇ ਵੱਧ ਗਏ, ਪਤਾ ਨਹੀਂ ਦਸਾਂ ਦਸਾਂ ਰੁਪਈਆਂ ਪਿੱਛੇ ਤੇ ਲੋਕੀ ਪਤਾ ਨਹੀਂ ਕੀ ਦਾ ਕੀ ਕਰ ਜਾਂਦੇ ਆ। ਤੇ ਦੱਸ ਹੈਂ ਉਹ ਰਹਿੰਦਾ ਖੁੰਦਾ ਆ ਆ ਫੋਨਾਂ ਆ ਜਿਹੜਾ ਅੱਗ ਲੱਗੀ ਫੋਨ ਆਏ, ਇਹਨਾਂ ਨੇ ਗੰਦ ਪਾਇਆ ਇਹ ਕੁੜੀ ਜਿਹਾ ਵਾ।
ਉਹ ਭਰਾਵਾ ਪੁੱਛ ਕੋ ਨਾ ਤੂੰ,
ਉਹ ਨਿਆਣੇ ਨਿਆਣੇ ਮਾਰਨ ਤੱਕ ਜਾਂਦੇ ਜੇ ਨਾ ਲੈ ਕੇ ਦੋ ਤੇ ਉਹ ਫੋਨ ਜਿਹਾ।
ਪੁੱਛ ਕੋ ਨਾ ਭਰਾਵਾ, ਇੱਧਰ ਵੀ ਹਾਲ ਆ, ਮੁਰਦਾ ਬੋਲੇ ਖੱਪੜ ਪਾੜੇ, ਉਹ ਹਿਸਾਬ ਹੁੰਦਾ ਭਰਾਵਾ। ਪੁੱਛ ਕੋ ਹੁਣ
ਤੇ ਤੇਰੇ ਮੁੰਡੇ ਨੇ ਤੇ ਉਹ ਰੱਖਿਆ ਵਾ ਜਿਹਦੇ ਪਿੱਛੇ ਉਹ ਟੁੱਕਿਆ ਸੇਬ ਜਿਹਾ ਲੱਗਾ ਹੁੰਦਾ ਵਾ ਭਰਾਵਾ।
ਐਪਲ ਦਾ ਐਪਲ ਦਾ ਉਹ ਲਿਆ ਤਾ।
ਮੈਂ ਇੱਕ ਦਿਨ ਉਹਦੇ ਕੋਲ ਫੜਿਆ, ਮੈਂ ਕਿਹਾ ਲਿਆ ਯਾਰ ਮੈਨੂੰ ਭੁੱਖ ਲੱਗੀ ਆ, ਅੱਧਾ ਸੇਬ ਵੀ ਖਾ ਲੈਣ ਦੇ।
ਹਾਂ ਤੇ ਕੀ ਕਹਿੰਦਾ?
ਉਹ ਆਂਦਾ ਨਹੀਂ ਚਾਚਾ ਇਹ ਖਾਣ ਵਾਲਾ ਥੋੜਾ ਹੁੰਦਾ ਵਾ, ਇਹ ਤੇ ਆਂਦਾ ਫੋਨ ਦੇ ਪਿੱਛੇ ਉਹਨਾਂ ਨੇ ਆਪਣਾ ਪਤਾ ਨਹੀਂ ਕੀ ਉਹ ਲਾਇਆ ਲੋਗੋ ਜਿਹਾ, ਆਹੋ ਬੈਕ ਲਾਇਆ ਬੈਕ।
ਹਾਂ ਟੈਗ ਲਾਇਆ ਹੁੰਦਾ। ਮੈਨੂੰ ਵੀ ਕਹਿਣ ਡਿਆ ਸੀ, ਕਹਿੰਦਾ ਤਾਇਆ ਬਚ ਕਰਿਆ ਕਰ। ਮੈਂ ਕਿਉਂ? ਕਹਿੰਦਾ ਤਾਇਆ ਅੱਜ ਕੱਲ੍ਹ ਹਲਕਾ ਆਇਆ ਫਿਰਦਾ। ਮੈਂ ਕਿਉਂ? ਕਹਿੰਦਾ ਮੇਰੇ ਕੋਲ ਤੇ ਫੋਨ ਖਾਲੇ ਲਗਾ ਮੇਰਾ। ਮੈਂ ਭਰਾਵਾ ਤੇ ਦੂਰ ਦੇ ਕੀ।
ਉਹ ਤੇ ਗਰੀਬ ਬੰਦਾ ਫੇਰ ਕੀ ਕਰੇ ਭਰਾਵਾ, ਉਹਨੂੰ ਤੇ ਜੋ ਦੇਖਣਾ ਵਾ ਉਹ ਹੀ ਖਾਣਾ ਵਾ ਨਾ।
ਹੂੰ
ਮੈਂ ਕਿਹਾ ਕੀ ਪਤਾ ਖਾਣ ਵਾਲਾ ਹੀ ਹੋਵੇ। ਉਹ ਜੇਬ 'ਚ ਨਾ ਲਿਸ਼ਕਦਾ ਸੀ, ਮੈਂ ਪਤਾ ਨਹੀਂ ਕੀ ਲਿਸ਼ਕਣ ਡਿਆ ਵਾ, ਮੈਂ ਕਿਹਾ ਜੇਬ ਪਾਇਆ ਇਹਨੇ।
ਅੱਛਾ ਅੱਛਾ। ਉਹ ਤਾਂ ਕਮੇਟੀ ਪਈ ਕੀ ਬਣਿਆ ਚਾਚਾ? ਉਹਦੀ ਕਮੇਟੀ ਪਾਈ ਪੰਜਾਹ ਹਜ਼ਾਰ ਦੀ, ਕਹਿੰਦਾ ਬੰਦਾ ਭੱਜ ਗਿਆ।
ਭਰਾਵਾ ਕਮੇਟੀ ਵੀ ਉਹ ਲੈ ਕੇ ਭੱਜ ਗਿਆ ਕਿ ਕੀ ਕਰਨਾ ਸੀ।
ਮੰਮੀ ਮੈਂ ਨਹੀਂ ਪਾਈ, ਮੈਨੂੰ ਕਹਿੰਦਾ ਭਰਾ, ਮੈਂ ਭਾ ਜੋੜ ਗਿਆ ਮੈਂ।
ਗਰੀਬ ਤੈਨੂੰ ਦੱਸਣ ਤੇ ਡਿਆ ਵੀ ਗਰੀਬ ਬੰਦੇ ਦਾ ਕੋਈ ਹਾਲ ਨਹੀਂ ਆ, ਕਮੇਟੀਆਂ ਵਾਲੇ ਉਹ ਭੱਜ ਜਾਂਦੇ ਆ, ਜਿਹੜਾ ਜਿਹੜਾ ਵੀ ਕੋਈ ਦਾ ਹੀ ਲਾਉਂਦਾ ਹੀ ਦਾ ਹੀ ਲਾਉਂਦਾ, ਕੋਈ ਰਿਸ਼ਤੇਦਾਰ ਆ ਉਹ ਵੀ ਦਾ ਹੀ ਲਾਉਂਦਾ ਵੀ ਬਸ ਦਾ ਲਾ ਲਓ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਪਰ ਇੱਕ ਗੱਲ ਹੋਰ ਮੈਂ ਸੁਣੀ, ਮੈਂ ਬਗੀਚੇ ਭਾ ਗੁੱਸਾ ਨਾ ਕਰੀ, ਮਾੜੇ ਨੂੰ ਮਾੜਾ ਵੜਦਾ ਵਾ, ਸ਼ੌਕਾਰ ਸ਼ੌਕਰ ਵੜਦਾ, ਮਾੜੇ ਨੂੰ ਮਾੜਾ ਵੜਦਾ ਵਾ।
ਹੂੰ। ਉਹ ਯਾਰ ਕਹਾਵਤਾਂ ਸੁਣਦੇ ਹੁੰਦੇ ਹਨਾ ਨਿੱਕੇ ਹੁੰਦੇ ਵੀ ਰੁਪਈਏ ਨੂੰ ਰੁਪਈਆ ਖਿੱਚਦਾ ਵਾ।
ਹੂੰ।
ਤੇ ਉਹ ਮੈਂ ਇੱਕ ਦਿਨ ਨਾ ਮੈਂ ਗਿਆ ਤੇ ਮੈਂ ਵੇਖਿਆ, ਮੈਂ ਕਿਹਾ ਯਾਰ ਕਿਉਂ ਨਾ ਹੋਏ ਵੀ ਵੇਖਾਂ ਭਲਾ ਰੁਪਈਏ ਨੂੰ ਰੁਪਈਆ ਖਿੱਚਦਾ। ਮੈਂ ਰੁਪਈਆ ਇਸ ਤਰ੍ਹਾਂ ਰੱਖਿਆ ਤੇ ਰੁਪਈਆ ਭਰਾਵਾ ਉਹ ਅੰਦਰ ਚਲ ਗਿਆ।
ਹੂੰ। ਕਿਚ?
ਉਹ ਗੱਲੇ 'ਚ, ਸ਼ਾਹ ਦੇ ਗੱਲੇ 'ਚ।
ਅੱਛਾ, ਬਾਹਰ ਨਹੀਂ ਆਵਾਜ਼?
ਉਹ ਕਿੱਥੋਂ ਆਉਣਾ ਸੀ? ਮੈਂ ਸ਼ਾਹ ਨੂੰ ਪੁੱਛਿਆ, ਮੈਂ ਕਿਹਾ, ਸ਼ਾਹ ਲੋਕੀ ਕਹਿੰਦੇ ਰੁਪਈਏ ਨੂੰ ਰੁਪਈਆ ਖਿੱਚਦਾ, ਮੈਂ ਤੇ ਤੇਰੇ ਗੱਲੇ ਤੇ ਰੁਪਈਆ ਰੱਖਿਆ ਤੇ ਉਹ ਵੀ ਅੰਦਰ ਡਿੱਗ ਪਿਆ।
ਬਾਹਰ ਸੀ
ਆਂਦਾ ਉਹ ਮੇਰੇ ਇਹਦੇ ਵਿੱਚ ਪੈਸੇ ਜ਼ਿਆਦੇ ਆ ਤਾਂ ਡਿੱਗਾ ਵਾ।
ਤਾਂ ਟਿਕਾਓ, ਵਜਨ ਜ਼ਿਆਦਾ ਹੁੰਦਾ ਨਾ ਵਿੱਚ ਉਹਦੇ।
ਨਾ।
ਤੂੰ ਹੀ ਬੰਦਾ ਭੋਲੀਆਂ ਗੱਲਾਂ ਕਰਦਾ ਹੁਣ।
ਚਲੋ ਭਰਾਵਾ ਭੋਲੀਆਂ ਕਾਹਦੀਆਂ ਦੱਸ, ਜਦੋਂ ਹੁਣ ਰੱਬ ਨੇ ਮਾਰ ਮਾਰੀ ਆ, ਦਿਹਾੜੀ ਨਹੀਂ ਲੱਗਣ ਡਈ, ਠੀਕ ਆ, ਮੀਂਹ ਉੱਤੋਂ ਇੰਨਾ ਪੈਣ ਡਿਆ ਵਾ। ਹੁਣ ਘਰ ਜਾ ਕੇ ਮੈਂ ਕਿਹੜਾ ਮੂੰਹ ਵਿਖਾ ਲੂੰਗਾ ਤੇ ਕੀ ਕਹੂੰਗਾ ਉਹਨਾਂ ਨੂੰ? ਹੈਂ, ਉਹ ਚਾਰ ਦਿਨ ਤੇ ਹੋ ਗਏ ਤੇ ਚਟਨੀ ਨਾਲ ਰੋਟੀ ਕੁੱਟ-ਕੁੱਟ ਕੇ ਖਾਣ ਡਏ ਆ। ਉਹ ਟੀ- ਆਹ ਟੀ- ਟਿੰਡਿਆਂ ਦੇ ਹੁੰਦੇ ਨੀ ਉਹ ਉਹ ਨਿੱਕੇ ਨਿੱਕੇ ਜਿਹੜੇ ਉਹ ਕੀ ਕਹਿੰਦੇ ਟਿੰਡਿਆਂ ਵਰਗੇ, ਉਹ ਉਹਨਾਂ ਨੂੰ ਕੀ ਕਹਿੰਦੇ ਯਾਰ, ਮੈਨੂੰ ਚੇਤਾ ਭੁੱਲ ਜਾਂਦਾ ਵਾ।
ਉਹ ਹੂੰ ਹਾਂ ਹੂੰ ਕਹਿੰਦੇ ਟਮਾ- ਟਮਾਟਰ
ਉਹ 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 ਮਟਾਟਰ ਨਹੀਂ ਭਰਾਵਾ, ਉਹ ਜਿਹੜੇ ਉਹ ਉਹ ਚੱਲ ਗੋਲੀ ਮਾਰ ਆ ਆ ਪਿੱਜਰ ਪਿੱਜਰ ਹਾਂ ਪਿੱਜਰ, ਉਹਨਾਂ ਦੀ ਭਰਾਵਾ ਚਟਨੀ ਕੁੱਟ-ਕੁੱਟ ਕੇ ਖਾਣ ਡਏ ਈ ਉਹ।
ਚਿੱਬੜ ਚਿੱਬੜ ਚਿੱਬੜ।
ਕਦੀ ਮੈਂ ਲੱਭਣ ਚੱਲ ਜਾਂਦਾ ਈ ਉਹ, ਕਦੀ ਮਾਤਾ ਲੱਭਣ ਚੱਲ ਜਾਂਦੀ, ਕਦੀ ਘਰ ਦੀ ਲੱਭਣ ਚੱਲ ਜਾਂਦੀ ਉਹ।
ਹੂੰ ਵਾਹ।
ਅਸੀਂ ਲੱਭ ਲਿਆਉਂਦੇ ਭਰਾਵਾ, ਉਹਨਾਂ ਨੇ ਫਿਰ ਲੂਣ ਨਾਲ ਰੋਟੀ ਖਾ ਲਈਦੀ ਆ, ਕੀ ਕਰੀਦਾ।
ਮੇਰੇ ਨਾਲ ਆਇਆ ਗੋਪੀ ਠੇਕੇਦਾਰ ਗੰਜਾ ਠੇਕੇਦਾਰ ਆਇਆ ਸੀ, ਬੰਦਾ ਮਾੜਾ, ਮੈਂ ਮੈਨੂੰ ਕਹਿੰਦਾ ਵੀ ਆ ਜੇ ਮੇਰੇ ਨਾਲ ਕੰਮ ਕਰ ਲਓ ਦਿਹਾੜੀ, ਮੈਂ ਤੇਰੇ ਨਾਲ ਸਲਾਹ ਕਰਨ ਆਇਆ, ਮੈਂ ਕੀ ਕਿੱਦਾਂ ਕਰਨਾ।
ਅੱਛਾ। ਹੂੰ। ਉਹ ਭਰਾਵਾ ਤੂੰ ਜਾਣਾ ਜਾ, ਮੈਂ ਤਾਂ ਨਹੀਂ ਜਾਂਦਾ।
ਉਹ ਮਿਲ ਗਿਆ ਰੱਬ ਵੱਲੋਂ,
ਮੇਰੀਆਂ ਤੇ ਅੱਗੇ ਉਹਨੇ ਦਸ ਦਿਹਾੜੀਆਂ ਅੱਗੇ ਮਾਰੀਆਂ ਨੇ।
ਐਡਵਾਂਸ ਦੇਣ ਡਿਆ ਈ ਉਹ, ਤੇ ਦਿਹਾੜੀ ਵੀ ਅੱਠ ਸੌ ਰੁਪਏ ਦੇਣ ਡਿਆ ਈ।
ਓਏ ਉਹਦੇ ਕੋਲ ਐਡਵਾਂਸ, ਮੇਰੀਆਂ ਦਸ ਦਿਹਾੜੀਆਂ ਮਾਰੀਆਂ ਉਹਨੇ, ਹੈਂ, ਤੇ ਤੂੰ ਉਹਦੇ ਕੋਲ ਐਡਵਾਂਸ ਲੱਭਣ ਡਿਆ ਵਾ।
ਹੂੰ
ਉਹ ਗੱਲ ਵੀ ਉਹ ਉਹ ਛੜਿਆਂ ਦੇ ਘਰੋਂ ਕੋਲੇ ਲੱਭਣੇ ਈ ਓ। ਜਾ ਜਾ ਭਰਾਵਾ, ਮੈਂ ਨਹੀਂ ਜਾਣਾ।
ਮੈਂ ਤਦ ਮੈਂ ਤੇ-
ਮੈਂ ਭੁੱਖਾ ਰਹਿ ਲੂੰ, ਨੰਗਾ ਰਹਿ ਲੂੰ, ਪਰ ਮੈਂ ਨਹੀਂ ਉਹ ਜਾਣਾ ਭਰਾਵਾ।
ਮੈਂ ਤੇਰੇ ਵੱਲ ਆਇਆ ਵਾਂ, ਤੇਰੇ ਕੋਲ ਡਰਦਾ ਵਾ, ਤਦ ਮੈਂ ਤੇਰੇ ਕੋਲ ਡਰ ਨਾਲ ਨਾਲ ਤੇਰੇ ਨਾਲ ਚੱਲੂੰਗਾ, ਵਾਧਾ ਹੋ ਜੂ, ਤਦ ਕਿਹਾ ਮੈਂ।
ਆਹ ਡਰਦਾ ਮੈਂ ਐ ਮਲੈਮੇ ਲਿਆਉਣਾ ਨਾ ਭਲਾ, ਆਹ ਵੀ ਮੇਰੇ ਤੋਂ ਡਰਦਾ ਅਗਲਾ।
ਉਹ ਐਲ ਐਮ ਉਹ ਐਲ ਐਮ ਲੈ ਲੈਣੀ, ਐਮ ਐਲ ਏ ਹੁੰਦਾ ਵਾ।
ਓਏ ਉਹੋ ਹੀ ਜੋ ਵੀ ਹੁੰਦਾ ਭਰਾਵਾ, ਸਾਡੇ ਵਾਸਤੇ ਤੇ ਉਹ ਕ- ਕ- ਕਾਲਾ ਅੱਖਰ ਲ- ਕ- ਕੀ ਕਹਿੰਦੇ ਹੁੰਦੇ ਆ, ਮੱਝ ਬਰਾਬਰ ਹੀ ਆ ਗਏ, ਅਸੀਂ ਕੀ ਕਹਿ ਸਕਦੇ ਹਾਂ।
ਹੂੰ ਉਹ ਮੈਂ ਕਿਸੇ ਦੇ ਹਵੇਲੀ ਤੇ ਦਿਹਾੜੀ ਲਾਉਣ ਗਿਆ, ਮੈਂ ਸੁਣਿਆ ਉੱਥੇ ਉਹ ਸੁੱਟ ਆਇਆ ਕਿ ਜੋਕਰ ਸੁੱਟ ਆਇਆ ਉੱਥੇ ਕਾਰਟੂਨ, ਕੀ ਸਿਆਪਾ ਪਿਆ ਉੱਥੇ?
ਹਾਂ ਉਹ ਭਰਾਵਾ ਕਾਰਟੂਨ ਮੈਂ ਕਾਹਦਾ ਸੁੱਟਣਾ ਸੀ, ਉਹ ਕਿਤੇ ਪੁਰਾਣੀ ਹਵੇਲੀ ਉਹਨਾਂ ਲਈ ਆ ਮੁਸਲਮਾਨਾਂ ਦੇ ਟਾਈਮ ਦੀ।
ਅੱਛਾ।
ਉਹ ਕਦੇ ਉਹ ਅੰਗਰੇਜ਼ ਕਿਤੇ ਜਾਣ ਲੱਗੇ ਉਹਨਾਂ ਦੇ ਚਾਚੇ ਤਾਇਆਂ ਨੂੰ ਦਾਨ ਕਰ ਗਏ ਹੋਣੇ ਆ।
ਹਾਂ
ਉਹ ਜਦੋਂ ਅਸੀਂ ਖੁਦਾਈ ਉਹ ਪੁੱਟਣ ਡਏ, ਅਜੇ ਮੈਂ ਦੋ ਵੀ ਬੇਲਚੇ ਮਾਰੇ ਆ ਤੇ ਉਹ ਥੱਲਿਓ ਪਤਾ ਨਹੀਂ ਕੀ ਉਹ ਊਲ ਬਦੂਲ ਜਿਹਾ ਨਿਕਲਿਆ ਭਰਾਵਾ।
ਹੂੰ। ਬੇਲਚਾ ਆਇਆ ਨੀ ਤੇ ਟੁੱਟਾ ਜਾ ਕਦੇ?
ਇਹੋ ਹੀ ਭਰਾਵਾ ਟੁੱਟਾ ਗਿਆ।
ਇਹ ਤਾਂ ਬੇਲਚਾ ਹਿੱਲ ਗਿਆ, ਕਹਿੰਦੇ ਪਿਆ ਟੁੱਟਿਆ। ਮੈਂ
ਉਹ ਭਰਾ ਮਹਾਂ ਇਹ ਤੇ ਮੇਰਾ ਬੇਲਚਾ ਨੇ ਤੋੜਤਾ ਸੀ। ਉਹ ਜਿਹੜੀ ਉਹ ਥੱਲੇ ਚੀਜ਼ ਸੀ ਨਾ, ਉਹਨੇ ਉਹ ਬੇਲਚਾ ਹੀ ਫੜ ਲਿਆ ਸੀ ਮੇਰਾ। ਉਹ ਤੇ ਫੇਰ ਉਹਨਾਂ ਨੇ ਪਤਾ ਨਹੀਂ ਇੱਕ ਸਿਆਣਾ ਸੱਦਿਆ, ਸੱਦ ਕੇ ਲਿਆਂਦਾ ਤੇ ਉਹਨੇ ਭਰਾਵਾ ਫੇਰ ਮੇਰਾ ਬੇਲਚਾ ਪੁੱਟ ਕੇ ਦਿੱਤਾ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਨਾ ਖੁਦਾਈ ਕਰੋ, ਇਹ ਮੁਸਲਮਾਨੀ ਜਗ੍ਹਾ ਜੇ, ਇਹਨੂੰ ਨਾ ਛੇੜੋ।
ਉਹ ਨਾ ਮੈਨੂੰ ਸੱਦਿਆ ਉੱਥੇ ਹਵੇਲੀ ਰਸੋਈ ਪਾਉਣ ਦੇ ਅੰਦਰ, ਤੇ ਮੈਂ ਮੈਨੂੰ ਕਹਿੰਦੇ ਮਿੱਟੀ ਸੁੱਟ ਰਹੀ, ਮੈਂ ਚੱਲ ਗਿਆ।
ਅੱਛਾ।
ਤੇ ਮੈਨੂੰ ਇੱਕ ਉਹ ਉਹ ਬੁੱਢੀ ਖਲੋਤੀ ਐ ਕਰਕੇ ਗਿੱਧਾ ਪਾ ਕੇ ਐ ਖਲੋਤੀ ਐ ਖਲੋਤੀ ਸਾਈਡ ਜਿਹਦੇ ਗਿੱਧਾ ਖਲੋਤੀ ਐ ਗਾਗਰੀ ਫੜ ਕੇ ਉਹ ਡਿੱਗੀ ਪਈ।
ਆਹੋ। ਹੂੰ।
ਮੈਂ ਕਿਹਾ ਯਾਰ ਇੱਥੇ ਆ ਬੁੱਢੀ ਡਿੱਗੀ, ਕਹਿੰਦਾ ਇੱਥੇ ਬਗੀਚਾ ਮਿਸਤਰੀ ਆਇਆ ਸੀ, ਉਹ ਸੁੱਟ ਕੇ ਆਣਗੇ। ਮੈਂ ਕਿਹਾ ਯਾਰ ਹੈਂ
ਅੱਛਾ, ਉਹ ਸਿਆਣਿਆਂ ਦੀ ਸਾਚੀ ਕਹਾਵਤ ਆ ਵੀ ਉਹ ਗੱਲ ਕੋਈ ਵੀ ਹੋ ਜਾਵੇ ਨਾ ਸਿਆਣੇ ਦਾ, ਭਾਵੇਂ ਉਹ ਮਾੜੇ ਜਿਹੇ ਚੌਲ ਵੀ ਡੁੱਲ ਜਾਣ ਤੇ ਉਹ ਨਾਂ ਗਰੀਬ ਦਾ ਹੀ ਲੱਗਣਾ ਹੁੰਦਾ ਵਾ। ਉਹ ਨਾ ਮੇਰਾ ਲੱਗ ਗਿਆ, ਵੇਖ ਲਾ। ਉਹ ਮੈਂ ਭਰਾਵਾ ਮੇਰਾ ਸਾਰੇ ਇਲਾਕੇ 'ਚ ਨਾਂ ਚੱਲਦਾ ਵਾ, ਠੀਕ ਆ? ਪੰਜਾਬ 'ਚ ਜਿੱਥੇ ਨਹੀਂ ਉੱਥੇ ਬਗੀਚਾ ਮਿਸਤਰੀ ਬਗੀਚਾ ਮਿਸਤਰੀ ਲੱਭਦੇ ਅਗਲੇ।
ਉਹ ਤਦੇ ਤੇ ਮੈਂ ਕਹਿਣ ਡਿਆ ਤੈਨੂੰ ਚੱਲੀਏ ਗੰਜੇ ਠੇਕੇਦਾਰ ਚੱਲੀਏ ਮੇਰੇ ਨਾਲ ਚੱਲ, ਉਹਨਾਂ ਕੰਮ
ਉਹ ਨਾ ਵੀਰ, ਉਹਦੇ ਨਹੀਂ ਆਪਾਂ ਦਿਹਾੜੀ ਦੂੜੀ ਲਾਉਣੀ।
ਵਿਹਲੇ ਆ, ਕੰਮ ਕਰ ਹੈ ਨਹੀਂ ਆ, ਵੀ ਕੀ ਕਰਨਾ ਹੁਣ ਚਾਰ ਦਿਨ
ਵੇਲੇ ਇਹੋ ਜਿਹੀ ਬੀਜ ਕਿੱਥੇ ਦਿਹਾੜੀਆਂ ਹੋਣ ਲੱਗਣੀਆਂ ਤੇ ਕਿੱਥੇ ਕੀ ਆ। ਚੱਲ ਚੱਲਦੇ ਆ, ਇਸ ਤਰ੍ਹਾਂ ਕਰਦੇ ਆ, ਹੁਣ ਘਰਾਂ ਨੂੰ ਚੱਲੀਏ ਤੇ ਭਰਾਵਾ ਜਾ ਕੇ ਜੋ ਬਣੂਗੀ ਵੇਖਾਂਗੇ। ਜੇ ਕਿਤੇ ਆਟਾ ਚੌਲ ਮਿਲਦਾ ਹੋਊਗਾ ਤੇ ਲੈ ਲਾਂਗੇ, ਕਿਸੇ ਦੀ ਮਿੰਨਤ ਤਰਲਾ ਕਰ ਲਾਂਗੇ, ਨਹੀਂ ਤੇ ਫੇਰ ਹਾਂ ਫੇਰ ਭੁੱਖ ਹੀ ਜਰ ਲਾਂਗੇ, ਫੇਰ ਹੋਰ ਕੀ ਕਰਨਾ ਵਾ ਅਸੀਂ ਦੱਸ।
ਮਾਰੀ ਫਿਰ ਮੈਂ- ਉਹ ਮੇਰੀ ਗੱਲ ਸੁਣ ਬਾਪ ਕਿਸਿਆ ਮੇਰੀ ਗੱਲ ਓਏ ਗੱਲ ਸੁਣ, ਉਹ ਤੇ ਗੱਲ ਤਾਂ ਸੁਣ ਇੱਕ ਮਿੰਟ, ਮੈਂ ਕੀ ਜਾਣਾ ਕੀ ਕਰ ਲਈ ਗੱਲ, ਦਿਹਾੜੀ ਭਰਨ ਡਿਆ ਅੱਠ ਸੌ ਰੁਪਏ ਦੀ।
ਹਾਂ ਹਾਂ ਦੱਸ ਭਰਾਵਾ ਦੱਸ ਕੀ ਕਰਾਂ ਮੈਂ, ਮੈਂ ਬਹੁਤ ਦੁਖੀ ਆ ਯਾਰ। ਮੈਂ ਤਾਂ ਕਦੇ ਉਹ ਗੱਲ ਮੇਰਾ ਬੰਦਾ ਨਾ ਮਰ ਵੀ ਨਹੀਂ ਸਕਦਾ ਹੁਣ ਵੀ ਕੀ ਕਰੇ ਬੰਦਾ।
ਓਹੋ ਮੇਰੀ ਗੱਲ, ਦਿਹਾੜੀ ਅੱਠ ਸੌ ਭਰਨ ਡਿਆ ਈ, ਉਹ ਕਰ ਕਰ ਲਈ ਗੱਲ ਉਹਨਾਂ।
ਕੋਈ ਗੱਲ ਨਹੀਂ, ਵੇਖਾਂਗੇ ਕਰਾਂਗੇ ਗੱਲ ਯਾਰ, ਕੱਲ੍ਹ ਵੇਖਾਂਗੇ। ਅੱਜ ਤੇ ਮੀਂਹ ਪੈਣ ਡਿਆ ਵਾ, ਅੱਜ ਨਹੀਂ ਅਸੀਂ ਕੁਛ ਵੀ ਕਰਨਾ, ਹੁਣ ਕੱਲ੍ਹ ਵੇਖਾਂਗੇ ਜੋ ਵੀ ਕਰਨਾ ਵਾ।
ਹਾਂ
ਆਹੋ ਫੇਰ ਵੇਖਾਂਗੇ। ਪਰ ਮੈਂ ਤੇ ਮੈਂ ਸੱਚੀ ਗੱਲ ਯਾਰ, ਮੇਰਾ ਕਦੀ ਕਦੀ ਦਿਲ ਕਰਦਾ ਵੀ ਕਿਤੇ ਕੋ ਖਾਣ ਨੂੰ ਮਿਲਦਾ ਹੋਵੇ ਨਾ ਤੇ ਕੋਈ ਖਾ ਪੀ ਕੇ ਬੰਦਾ ਮਰ ਜਾਵੇ, ਕਿਤੇ ਕੰਮ ਹੀ ਨਿਬੇੜੇ ਪਰਾਂ ਇਹੋ ਜਿਹੀ ਜ਼ਿੰਦਗੀ ਤੋਂ।
ਤੂੰ ਛਾਲ ਹੀ ਮਾਰਦੇ ਖੂਹ 'ਚ ਕੰਮ ਨਿਬੇੜ।
ਆਹੋ ਖੂਹ 'ਚ ਛਾਲ ਮਾਰ ਕੇ ਤੇ ਤੂੰ ਤੂੰ ਮਾਮਾ ਮੇਰੀ ਜ਼ਮੀਨ ਦੱਬਣੀ ਹੋਣੀ ਆ ਹਨਾ।
ਉਹ ਨਹਿਰ ਉਹ ਨਹਿਰ ਨਦੀ ਆਉਂਦੀ, ਉਹ 'ਚ ਡੁੱਬ ਕੇ ਮਰ ਜਾ।
ਆਹੋ ਤੁਸੀਂ ਤਾਂ ਮਾਮਾ ਚੱਪਣੀ 'ਚ ਨੱਕ ਡੋਬ ਕੇ ਮਰਦੇ ਜੇ ਨਾ ਰੋਜ਼ ਹੀ, ਹੈਂ?
ਨਾ ਨਾ ਮੈਂ ਤੇ ਗੰਜੇ ਠੇਕੇਦਾਰਾਂ ਚੱਲ ਜਾਣਾ।
ਆਹੋ ਢਾਗੜਾ ਵਾ ਨਾ, ਤੁਸੀਂ ਤੇ ਚੱਪਣੀ 'ਚ ਨੱਕ ਡੋਬ ਕੇ ਮਰ ਜਾਂਦੇ ਜੇ। ਤੂੰ ਤੂੰ ਤੇ ਵੈਸੇ ਵੀ ਰਾਤ ਨੂੰ ਦੋ ਪੈਗ ਲਾ ਕੇ ਨਾਲੀ 'ਚ ਨੱਕ ਡੋਬ ਕੇ ਮਰ ਜਾਣਾ ਵਾ, ਤੇਰੀ ਕਿਹੜੀ ਗੱਲ ਆ।
ਤੇਰੇ ਮਾੜਾ ਕਹਿੰਦਾ ਮੈਂ ਤਾਂ ਜਾਣਾ।
ਉਹ ਭਰਾਵਾ ਮੁਸ਼ਕਲ ਤੇ ਮੇਰੇ ਵਰਗੇ ਸ਼ਰੀਫ ਬੰਦੇ ਵਾਸਤੇ ਆ ਨਾ ਵੀ ਜਿਹੜਾ ਬੰਦਾ ਹੱਕ ਦੀ ਖਾਣ ਗਿੱਝਾ ਹੋਵੇ, ਕੀ ਕਰੀਏ।
ਚੱਲ ਚੰਗਾ ਫਿਰ ਚੱਲੀਏ ਫਿਰ ਹੁਣ,
ਚੰਗਾ ਭਰਾਵਾ ਸਤਿ ਸ੍ਰੀ ਅਕਾਲ।
ਮਿਲਦੇ ਸਵੇਰੇ ਫਿਰ। ਚੱਲ ਵੇਖੀ ਦਿਹਾੜੀ ਨੂੰ ਕਰੀ ਮਾਰੀ ਪਹਿਲੇ ਫਿਰ।
ਚੰਗਾ ਭਰਾਵਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਾ ਜਾ ਕੇ ਕਦੇ ਘਰ ਦੀ ਕੋਲ ਜਾ ਕੇ ਝਾੜੂ ਝੂੜੂ ਖਾ, ਕਿਤੇ ਭਾਂਡੇ ਭੂੰਡੇ ਮਾਂਜ ਜਾ ਕੇ। ਹੈਂ ਮੈਨੂੰ ਨਹੀਂ ਪਤਾ ਤੇਰੀ ਕਿ ਕੀ ਇੱਥੇ ਤੇਰੀ ਦਿਸ਼ਾ ਬਣਦੀ ਹੈ ਤੇ ਕੀ ਨਹੀਂ ਬਣਦੀ। ਅੱਗ ਲਾ ਯਾਰ, ਮੈਂ ਦਫਾ ਹੀ ਕਰ ਇਹਨੂੰ। ਮੈਂ ਹੁਣ ਅੱਜ ਤੋਂ ਬਾਅਦ ਦਿਹਾੜੀ ਕਰਨੀ ਨਹੀਂ ਆ। ਕੋਈ ਚੱਜ ਦਾ ਕੰਮ ਕਰਦਾ, ਕੋਈ ਦੁਕਾਨ ਆਪਣੀ ਖੋਲ੍ਹ ਲੈਣੀ ਮੈਂ, ਕੋਈ ਨਾ ਕੋਈ ਮਾੜੀ ਮੋਟੀ ਚਾਹ ਪਕੌੜਿਆਂ ਦੀ ਦੁਕਾਨ ਹੀ ਖੋਲ੍ਹ ਲੈਣੀ ਮੈਂ, ਵੇਖੀ ਦੇਖੀ ਆ। ਇਹ ਇਹ ਤੇ ਹੈਗਾ ਵਾ ਚੂਚ ਚੜੱਕ ਜਿਹਨੂੰ ਕਹਿੰਦੇ ਆ ਵੀ ਉਹ ਇੱਧਰੋਂ ਲਾ ਦੇ ਤੇ ਇੱਧਰੋਂ ਭਜਾ ਦੇ। ਹੈਂ ਮੈਨੂੰ ਨਹੀਂ ਪਤਾ ਇਹਨਾਂ ਦਾ ਟੱਬਰ ਕਿਹੋ ਜਿਹਾ ਹੈਗਾ ਵਾ। ਇਹਨਾਂ ਨੇ ਮੇਰੀ ਘਰ ਦੀ ਨੂੰ ਵੀ ਜਾ ਕੇ ਪਤਾ ਕੀ ਕਹਿ ਦੇਣਾ, ਭਾਬੀ ਉਹ ਤਾਂ ਜਾਣ ਕੇ ਨਹੀਂ ਦਿਹਾੜੀ ਗਿਆ, ਮੀਂਹ ਤੇ ਮਾੜਾ ਮਾੜਾ ਸੀ, ਮੈਂ ਵੀ ਤੇ ਦਿਹਾੜੀ ਲਾ ਹੀ ਆਇਆ। ਉਹ ਲੱਖ ਦੀ ਲਾਹਨਤ, ਪਤਾ ਨਹੀਂ ਮੇਰੇ ਲਾਗੇ ਬਹਿ ਕੇ ਗੱਲਾਂ ਕਰਕੇ ਆ ਗਿਆ। ਚੰਗਾ ਭਰਾਵਾ।
ਆਏ ਅੱਜ ਆ ਕੜੀ ਸਿਆਪਾ ਇਹਦਾ, ਅੱਜ ਲਾਉਣਾ ਇਹਦੇ ਘਰ ਜਾ ਕੇ ਅੱਗ ਮੇੜਾ ਇਹਨਾਂ ਮਖਤ ਪਾਇਆ ਜਿਹੜਾ ਇਹਨੇ ਜਿਹੜਾ। ਅੱਜ ਮੇਰੀ ਦਿਹਾੜੀ ਮਰਵਾ ਦਿੰਦਾ ਹੈ, ਜਦੋਂ ਵੇਖੋ ਕਦੇ ਕਦੇ ਕੁਛ ਕਦੇ ਆਪ ਦਿਹਾੜੀ ਲਾਉਂਦਾ ਵਾ, ਮੇਰੀ ਮਾਰਦਾ। ਅੱਜ ਆ ਲੈਂਦੇ, ਅੱਜ ਟੱਕਰ ਲੈਂਦੇ। ਮੈਂ ਸੁੱਧਾ ਸੰਦ ਸਮਾਨ, ਮੈਂ ਵੀ ਇਹ ਕੰਮ ਨਹੀਂ ਕਰਨਾ ਹੁਣ। ਮੈਂ ਵੀ ਰੇਹੜੀ ਲਾ ਲਈ ਪਕੌੜਿਆਂ ਦੀ ਹੁਣ। ਭਰਾਵਾ ਜਿੱਥੇ ਜਾਵਾਂ ਮੇਰੇ ਮਗਰ ਮਗਰ, ਮੇਰੇ ਮਗਰ ਮਗਰ, ਮੇਰੀ ਦਿਹਾੜੀ ਤੜਵਾਤੀ ਨੇ। ਬੰਦਾ ਹੈ ਤੇ ਚਾਰ ਸੌ ਵੀਹ ਆ, ਕੋਈ ਗੱਲ ਨੀ, ਅੱਜ ਨਾ ਇਹਦੇ ਘਰ ਚੱਲਦਾ ਜੀ ਅੱਜ ਨਾ ਅੱਜ ਦੀ ਮੋਰਾਂ ਸੁਕਾਉਣਾ ਅੱਜ ਮੇਰੇ ਯਾਰ।
ਅੱਜ ਨੂੰ ਗੋਡੇ ਥੱਲੇ ਰੱਖਾਂ।
ਦੇਖੀ ਅੱਜ ਐ ਐ ਕਰਦਾ ਨਾ, ਐ ਐ ਕਰਦਾ ਐ, ਵੇਖੀ ਅੱਜ ਡਾਂਸ ਕਰਾਉਣਾ ਅੱਜ ਦਾ, ਅੱਜ ਘਰ ਜਾ ਲੈਂਦੇ ਮੈਨੂੰ ਅੱਜ ਜਿਹੜਾ ਆ ਲਾ ਪਰਨਾ ਪੁਰਨਾ ਪੱਛੀ ਲਾ ਸਿਆਪੇ ਖਾਨੇ ਨੂੰ। ਉਹ ਕੰਮ ਦੂਰੀ ਜੇ ਜਾਨਾ ਅੱਜ ਦੇ ਘਰ ਅੱਜ ਮੇਰੇ ਮੈਂ ਆ ਲਾਉਣਾ ਅੱਗ ਪੂਰੇ ਵਿੱਚ ਜਾਂਦੇ।